ਵੋਟਾਂ ਵਾਲੇ ਤਾਂ ਬੜਾ ਕੁਛ ਆਂਦੇ ਆ, ਬਾਅਦ ਚ ਨਹੀਂ ਕੁਛ ਵੀ ਕਰਦੇ। ਉਹ ਤਾਂ ਨੇ ਬੱਚਿਆਂ ਨੂੰ ਨੌਕਰੀ ਵੀ ਦੇਵਾਂਗੇ, ਅਸੀਂ ਉਹ ਕਰਾਂਗੇ, ਆਹ ਕਰਾਂਗੇ। ਜੇ ਬੱਚਿਆਂ ਨੂੰ ਨੌਕਰੀ ਦੇਣ, ਬੱਚੇ ਪ੍ਰਦੇਸਾਂ 'ਚ ਕਿਉਂ ਜਾਣ?
ਕਿਹੜੇ ਕਿਹੜੇ ਕੰਮ ਹੋਣ ਵਾਲੇ ਵੈਸੇ ਜੀ Punjab ਦੀ ਗੱਲ ਕਰੀਏ?
ਸਾਰੇ ਕਰਨ ਵਾਲੇ ਨੇ, ਕਿਹੜਾ ਕੋਈ ਕੀਤਾ Punjab ਨੇ? ਕੋਈ ਵੀ ਨਹੀਂ ਕੀਤਾ।
मोदी कहते हैं मन की बात सुनो, तो मोदी को चुनो।
ਨਹੀਂ, ਕੋਈ ਆ ਮੋਦੀ ਕਿਹੜੇ ਬੰਦੇ ਸਭ ਚੋਰ।
ਸਰਕਾਰਾਂ ਤਾਂ ਸਾਰੀ ਇੱਕੋ ਜਿਹੀ ਹੈ ਭਾਈ। ਇਹਨਾਂ ਨੇ ਕਿਹਾ 2 ਮਹੀਨੇ ਨਸ਼ਾ ਬੰਦ ਹੋਗਾ, ਨਸ਼ਾ ਤੇ ਬੰਦ ਹੋਇਆ, ਨਸ਼ਾ ਵੱਧ ਜ਼ਰੂਰ ਗਿਆ ਹੋਰ।
ਤੇ ਜਿਹਨੇ ਕਿਤੇ ਮਨਾ ਆਪਣਾ ਢਿੱਡ ਭਰਨਾ, ਗਰੀਬਾਂ ਦਾ ਕਿਸੇ ਨੇ ਨਹੀਂ ਭਰਨਾ।
ਲੋਕ ਸਭਾ 2024 ਨੂੰ ਲੈ ਕੇ ਹਰ ਇੱਕ ਉਮੀਦਵਾਰ ਗਰਾਊਂਡ ਜ਼ੀਰੋ ਦੇ ਉੱਪਰ ਉਤਰਿਆ ਤੇ ਇਸੇ ਚੀਜ਼ ਨੂੰ ਲੈ ਕੇ ਲਿਵਿੰਗ ਇੰਡੀਆ ਟੀਮ ਆਪਣਾ ਇੱਕ ਪ੍ਰੋਗਰਾਮ ਕੀ ਕਹਿੰਦੀ ਜਨਤਾ ਦੀ ਕਚਹਿਰੀ ਦੇ ਵਿੱਚ ਜਾ ਰਿਹਾ। ਗੱਲਬਾਤ ਕਰਾਂਗੇ। ਅਸੀਂ ਅੱਜ Amritsar ਤੋਂ ਰਾਜਾ ਸਾਂਸੀ ਨੂੰ ਜਾਵਾਂਗੇ। ਪੇਂਡੂ ਖੇਤਰ ਹੈਗਾ ਵਾ ਤੇ ਲੋਕ ਕੀ ਸੋਚਦੇ ਨੇ, ਬੱਸ ਦੇ ਵਿੱਚ ਨਾਲ ਸਫ਼ਰ ਕਰਾਂਗੇ, ਨਾਲ ਲੋਕਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਲੋਕਾਂ ਨੇ ਸਰਕਾਰਾਂ ਬਣਾਉਣੀਆਂ, ਲੋਕਾਂ ਨੇ ਲੀਡਰ ਚੁਣਨੇ ਨੇ। ਪਰ ਜਦੋਂ ਕਹਿ ਸਕਦਾ ਕਿ ਲੀਡਰ ਨੇ ਵੋਟ ਮੰਗਣੀ ਆ, ਹੱਥ ਜੋੜੇ ਜਾਂਦੇ ਨੇ, ਬੂਹੇ ਦੀ ਕੁੰਡੀ ਖੜਕਾਈ ਜਾਂਦੀ ਆ ਤੇ ਗੋਡੇ ਹੱਥ ਵੀ ਲਾਏ ਜਾਂਦੇ ਨੇ। ਪਰ ਜਦੋਂ ਲੀਡਰ ਬਣ ਜਾਂਦੇ ਨੇ, ਸਰਕਾਰਾਂ ਬਣ ਜਾਂਦੀਆਂ ਨੇ, ਫਿਰ ਇਹਨਾਂ ਦੇ ਹੱਥ ਜੜਾਉਂਦੇ ਨੇ। ਪਰ ਲੋਕ ਇਸ ਚੀਜ਼ ਨੂੰ ਕਿੱਦਾਂ ਵੇਖਦੇ ਨੇ, ਗੱਲਬਾਤ ਅਸੀਂ ਕਰਾਂਗੇ। ਮਾਤਾ ਜੀ, ਕੀ ਕਹਿਣਾ ਚਾਹੋਗੇ? ਕਿਹੜੇ ਪਿੰਡ ਤੋਂ?
ਕੋਠੀਆਂ ਤੋਂ।
ਤੇ ਕਿੱਦਾਂ ਫਿਰ ਇਲੈਕਸ਼ਨਾਂ ਆ ਗਈਆਂ, ਲੀਡਰ ਆਉਂਦੇ ਪਏ?
ਨਹੀਂ, ਸਾਡੇ ਵੱਲ ਨਹੀਂ ਕੋਈ ਵੀ ਆਇਆ।
ਤੇ ਫਿਰ ਕਿੱਦਾਂ ਦੀ ਸਰਕਾਰ ਚਾਹੁੰਦੇ?
ਸਰਕਾਰ ਚੁਣਾਂਗੇ ਹੁਣ, ਮਰਜ਼ੀ ਨਹੀਂ ਕੋਈ ਆਪਣੀ। ਹਾਂਜੀ।
ਪਹਿਲੀਆਂ ਸਰਕਾਰਾਂ ਨੇ ਕੰਮ ਕਿਹੜੇ ਕਿਹੜੇ ਕੀਤੇ?
ਲੀਡਰ ਤੇ ਵੀਰ ਜੀ ਆਉਂਦੇ ਆ, ਲੀਡਰ ਆਉਂਦੇ, ਠੀਕ ਹੈ। ਸਰਕਾਰਾਂ ਜਿੰਨੀਆਂ ਮਰਜ਼ੀ ਇਮਾਨਦਾਰ ਬਣਾ ਲਓ, ਪਹਿਲੋਂ ਵੇਖਣ ਨੂੰ ਇਮਾਨਦਾਰ ਲੱਗਦੇ ਨੇ, ਪਰ ਸਾਰੇ ਬਾਅਦ ਚ ਇੱਕੋ ਆਂਦੇ ਹੁੰਦੇ ਨਾ, ਥਾਲੀ ਦੇ ਚੱਟੇ ਵੱਟੇ ਬਣ ਜਾਂਦੇ ਨੇ। ਇਹ ਉਹ ਸਵਾਲ ਹੈ ਲੀਡਰਾਂ ਦਾ। ਕਿਸੇ ਨੂੰ ਜਿੰਨਾ ਮਰਜ਼ੀ ਇਮਾਨਦਾਰ ਸਮਝ ਕੇ ਚੁਣ ਲਓ, ਬਾਅਦ ਚ ਜਦੋਂ ਕੁਰਸੀ ਮਿਲ ਜਾਂਦੀ, ਕੋਈ ਇਮਾਨਦਾਰੀ ਕੁਛ ਨਹੀਂ ਕਰ, ਕੋਈ 100 ਚੋਂ ਇੱਕ ਰਹਿ ਜਾਂਦਾ, ਉਹਦੀ ਕਹਿ ਨਹੀਂ ਸਕਦੇ ਆਪਾਂ ਬਸ।
ਹਾਂਜੀ।
ਮੈਂ ਕਿਹਾ ਉਹੀ ਕੇਜਰੀਵਾਲ ਹੈਗਾ ਨਾ, ਅੱਜ ਅੰਦਰ ਹੈਗਾ ਵਾ। ਕਿਉਂ?
ਕਾਰਨ ਕੀ ਮੰਨ ਰਹੇ ਹੋ?
ਮੈਂ ਕਿਹਾ ਸ਼ਰਾਬ ਘੁਟਾਲੇ 'ਚ ਮਤਲਬ ਕਰਨੇ ਫੜਿਆ ਗਿਆ ਵਾ। ਕਿਉਂ ਫੜਿਆ ਗਿਆ ਵਾ? ਇਹ ਮਤਲਬ ਕੀਤਾ ਘੁਟਾਲਾ। ਸਰਕਾਰ ਹੈਗੀ ਸੀ ਨਿਕੰਮੀ, ਉਹਦਾ ਮੰਨਣੇ ਅਸੀਂ ਨਿਕੰਮੀ ਕੀ ਸੀ। ਤੇ ਮੋਦੀ ਨੇ ਵੀ ਕੀ ਕੀਤਾ ਹੈਗਾ? ਪਹਿਲਾਂ ਨੋਟਬੰਦੀ ਕੀਤੀ, ਇਹ ਠੀਕ ਆ, ਰਾਮ ਮੰਦਿਰ ਬਣਾਤਾ ਵਾ।
ਉਹ ਰਾਮ ਮੰਦਰ ਤੇ ਵੋਟਾਂ ਮੰਗੀ ਜਾਂਦੇ ਹੁਣ।
ਮੈਂ ਵਧੀਆ ਸਗੋਂ ਲੈਣੀ ਚਾਹੀਦੀ ਉਹਨਾਂ ਨੂੰ।
ਲੱਗਦਾ ਕਿ ਫਿਰ ਇਦਾਂ ਵੋਟਾਂ ਮੰਗੀਆਂ ਜਾਣਗੀਆਂ, ਸਰਕਾਰ ਫਿਰ ਕਿੱਦਾਂ ਦੀ ਚਾਹੁੰਦੇ ਤੁਸੀਂ?
ਸਰਕਾਰ ਇਹੋ ਚਾਹੁੰਦੇ ਆ ਕਿ ਜਿਹੜੀ ਮਤਲਬ ਆਪਣੀ ਮੁਲਕ ਦੇ ਆ, ਸਾਡਾ ਪਰਿਵਾਰ ਹੀ ਕਹਿਣਾ ਇੱਕ ਕਿਸਮ ਦੇ ਅੰਮ੍ਰਿਤਸਰ ਜਾਂ Punjab ਕੁਝ ਵੀ ਆਪਣੇ Punjab ਹੀ ਹੈ ਨਾ। ਤੇ ਅਸੀਂ ਚਾਹੁੰਦੇ ਹਾਂ ਹੁਣ ਉਹਦੀ ਟਰਾਲੀ ਚਾਹੀਦੀ ਹੈ। ਜਿਸ ਤਰ੍ਹਾਂ ਇਹ ਤੱਕ ਹਿਮਾਚਲ 'ਚ ਖਰਚੇ ਘੱਟ ਹੈਗੇ ਆ ਬੱਤੀ ਦੇ, ਲੇਬਰ ਸਸਤੀ ਹੈਗੀ ਆ, ਇੱਥੇ ਮੁਲਕ ਨੇ ਕਿੰਨੀ ਮਹਿੰਗੀ ਹੈਗੀ ਆ।
ਚਲੋ ਤਾਂ ਚਲੋ।
ਇੱਥੇ ਕਿੰਨੀ ਮਹਿੰਗੀ ਗਈ ਹੈ। ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਇੱਥੇ ਬੰਦਾ ਕਰ ਸਕਦਾ ਹੈਗਾ? ਨਹੀਂ ਕਰ ਸਕਦਾ ਹੈਗਾ।
ਪਰ ਫਿਰ ਕਿੱਦਾਂ ਦੀ ਸਰਕਾਰ ਚਾਹੀਦੀ ਹੁਣ?
ਸਰਕਾਰ ਇਹੋ ਚਾਹੀਦੀ ਜਿਹੜੀ ਮਤਲਬ ਕਹਿੰਦੇ ਆਪਣਾ ਨਾਰਮਲੀ ਹੋਵੇ,
ਕਿ ਜਿਹੜੇ ਲੋਕਾਂ ਦੇ ਹਿੱਤ 'ਚ ਗੱਲ ਕਰੇ।
ਲੋਕਾਂ ਦੀ ਇਸ ਦੀ ਗੱਲ ਕਰੇ।
ਵੀ ਕੀ ਨਾਮ ਹੈ ਜੀ?
ਹਾਂਜੀ, ਗਿਆਨ ਕੌਰ। ਹਾਂਜੀ।
ਕਿਹੜਾ ਪਿੰਡ ਆ?
ਸਾਡਾ ਪਿੰਡ ਹੈਗਾ ਜੇ ਖੰਨਾ, ਡੇਰੇ ਬਾਬੇ ਨਾਨਕ ਲਾਗੇ।
ਤੇ ਕਿੱਦਾਂ ਦੀ ਸਰਕਾਰ ਚਾਹੀਦੀ ਜੀ?
ਸਰਕਾਰ ਤਾਂ ਉਹ ਚਾਹੀਦੀ ਜਿਹੜੀ ਸਾਡੇ ਕੰਮ ਆਵੇ, ਤੇ ਜੇ ਵੋਟਾਂ ਲੈ ਕੇ ਬਾਅਦ ਚ ਮੁੱਕਰ ਜਾਣਾ, ਫੇਰ ਕੋਈ ਫਾਇਦਾ ਨਹੀਂ ਹੁੰਦਾ।
ਜਦੋਂ ਵੋਟਾਂ ਮੰਗਦੇ ਕੀ ਕਹਿੰਦੇ ਫਿਰ?
ਵੋਟਾਂ ਵਾਲੇ ਤਾਂ ਬੜਾ ਕੁਛ ਆਂਦੇ ਆ, ਬਾਅਦ ਚ ਨਹੀਂ ਕੁਛ ਵੀ ਕਰਦੇ। ਉਹ ਤਾਂ ਨੇ ਬੱਚਿਆਂ ਨੂੰ ਨੌਕਰੀ ਵੀ ਦੇਵਾਂਗੇ, ਅਸੀਂ ਉਹ ਕਰਾਂਗੇ, ਆਹ ਕਰਾਂਗੇ। ਜੇ ਬੱਚਿਆਂ ਨੂੰ ਨੌਕਰੀ ਦੇਣ, ਬੱਚੇ ਪ੍ਰਦੇਸਾਂ 'ਚ ਕਿਉਂ ਜਾਣ?
ਫਿਰ ਕਿੱਦਾਂ ਦੀ ਸਰਕਾਰ ਚਾਹੀਦੀ ਜੀ?
ਸਰਕਾਰ ਤਾਂ ਉਹ ਚਾਹੀਦੀ ਜਿਹੜੀ ਸਾਡੇ ਹੱਕ 'ਚ ਹੋਵੇ।
ਜਿਹੜੇ ਲੋਕਾਂ ਦੀ ਹੱਕ 'ਚ।
ਹਾਂ।
ਨਸ਼ਾ ਹੋਇਆ ਖਤਮ?
ਨਸ਼ਾ ਨਹੀਂ ਜੇ ਹੋਇਆ, ਨਸ਼ਾ ਬਿਲਕੁਲ ਨਹੀਂ ਹੋਇਆ, ਵਧਣ ਨਹੀਂ ਦਿਆ ਬਾਬਾ।
ਵਧੀਆ।
ਸਰਕਾਰ ਉਹ ਜਾਣੀ ਚਾਹੀਦੀ ਜਿਹੜੀ ਨਸ਼ਾ ਘਟਾਵੇ। ਨਸ਼ਾ ਬਹੁਤ ਜ਼ਿਆਦਾ ਚੱਲ ਗਿਆ, ਬੱਚਿਆਂ ਦੀ ਜ਼ਿੰਦਗੀ ਖਰਾਬ ਹੋਣ ਡਈ ਹੈ। ਤੇ ਵੋਟ ਪਾਵਾਂਗੇ, ਇਹ ਨਹੀਂ ਵੀ ਨਹੀਂ ਪਾਉਂਦੇ, ਪਰ ਸਰਕਾਰ ਚੰਗੀ ਹੋਣੀ।
ਟਾਈਮ ਤੇ ਆਣ ਕੇ ਦੱਸਾਂਗੇ।
ਹਾਂ, ਟਾਈਮ ਤੇ ਆਣ ਕੇ, ਪਹਿਲਾਂ ਨਹੀਂ ਦੱਸ ਸਕਦੇ।
ਲੀਡਰ ਦੱਸਦੇ ਆ।
ਹਾਂ।
ਬਿਲਕੁਲ ਜੀ, ਲੋਕ ਕਹਿ ਰਹੇ ਨੇ ਕਿ ਟਾਈਮ ਤੇ ਆਣ ਕੇ ਦੱਸਾਂਗੇ। ਹੋਰ ਵੀ ਗੱਲਬਾਤ ਅਸੀਂ ਕਰਾਂਗੇ। ਤੇ ਸਰਕਾਰ ਕਿੱਦਾਂ ਦੀ ਚਾਹੁੰਦੇ ਵੈਸੇ?
ਚੰਗੀ ਚਾਹੁੰਦੇ ਆ। ਹਾਂਜੀ।
ਕਿਹੜੇ ਕਿਹੜੇ ਕੰਮ ਹੋਣ ਵਾਲੇ ਵੈਸੇ ਜੀ Punjab ਦੀ ਗੱਲ ਕੀਤੀ ਜਾਵੇ?
ਸਾਰੇ ਕਰਨ ਵਾਲੇ ਨੇ, ਕਿਹੜਾ ਕੋਈ ਕੀਤਾ Punjab ਨੇ? ਕੋਈ ਵੀ ਨਹੀਂ ਕੀਤਾ। Punjab ਨਹੀਂ ਕੋਈ ਕਰ ਸਕਦਾ। ਵੋਟਾਂ ਲੈ ਸਕਦੇ ਨੇ, ਕੰਮ ਨਹੀਂ ਕਿਸੇ ਦਾ ਕੋਈ ਕਰ ਸਕਦਾ, ਕੋਈ ਨਹੀਂ ਕਰ ਸਕਦਾ ਭਾ।
ਲੱਗਦਾ ਕਿ ਜਦੋਂ ਵੋਟਾਂ ਮੰਗਣੇ ਹੱਥ ਜੁੜੇ ਜਾਂਦੇ।
ਹੱਥ ਜੁੜ ਜਾਂਦੇ, ਰਾਤ ਬਰਾਤੇ ਆ ਤੁਰੇ ਰਹਿੰਦੇ ਨੇ ਤੇ ਨਾ ਕਿਸੇ ਦਾ ਕੰਮ ਮੁੜ ਕੇ ਕਰਨਾ ਤੇ ਨਾ ਕੁਛ ਕਰਨਾ ਕਿਸੇ ਨੇ ਬਸ।
ਨਸ਼ਾ ਮੁਕਤ ਹੋਇਆ ਜੀ?
ਇਹ ਨਹੀਂ ਹੋਣਾ, ਇਹ ਤੇ ਦੁਨੀਆ ਤੇ ਫੈਲਣ ਡਿਆ ਜ਼ਿਆਦਾ।
ਵੀ ਸਰਕਾਰਾਂ ਹੰਡਾਈਆਂ ਨੇ, ਕਿਹੜੀ ਸਰਕਾਰ ਵਧੀਆ ਵਾ ਜੀ?
ਅਸੀਂ ਤੇ ਬਾਦਲ ਹੰਡਾਇਆ ਵਧੀਆ।
ਬਾਦਲ ਵਧੀਆ ਜੀ?
ਹਾਂ।
ਕਿਹੜੇ ਕਿਹੜੇ ਬਾਦਲ ਸਾਹਿਬ ਨੇ ਕੰਮ ਕੀਤੇ?
ਸਾਰੇ ਕੀਤੇ, ਦਰਬਾਰ ਸਾਹਿਬ ਦੇ ਸਾਰੇ ਕੀਤੇ ਉਹਨਾਂ। ਹਾਂ ਹਾਂਜੀ, ਸਾਰੀਆਂ ਸਾਰੀਆਂ ਉਹਨਾਂ ਦੀਆਂ ਹੀ ਹਨ।
ਸਗਨ ਸਕੀਮਾਂ ਵੀ?
ਅੱਗੋਂ ਹੁਣ ਪੂਰੀਆਂ ਕਰਨਗੇ ਤੇ ਫੇਰ ਹੀ ਆ, ਅੱਗੋਂ ਨੀ ਕਿਸੇ ਨੇ ਕੀਤੀ ਅਜੇ ਕੋਈ ਵੀ। ਉਹਨੇ ਸਾਰਾ ਕੁਝ ਬਣਾਤਾ ਬਾਦਲ ਨੇ, ਹੁਣ ਅੱਗੋਂ ਕੋਈ ਚੰਗੀ ਆਊਗੀ ਤੇ ਬਣਾਊਗਾ ਕੋਈ।
ਅਸੀਂ ਸਭ ਕਿ ਲੋਕ ਬਾਦਲ ਸਾਹਿਬ ਨੂੰ ਯਾਦ ਕਰਦੇ ਪਏ ਨੇ। ਹਾਂਜੀ, ਕੀ ਨਾਮ ਹੈ ਜੀ ਸਰ?
ਅੰਡਰ ਕੇ ਸ਼ਰਮਾ ਜੀ।
ਕਿਹੜਾ ਪਿੰਡ ਹੈ ਜੀ?
ਅੰਮ੍ਰਿਤਸਰ ਜੀ।
ਕਿੱਦਾਂ ਫਿਰ ਵੇਖ ਰਹੇ ਹੋ ਲੋਕ ਸਭਾ ਚੋਣਾਂ ਵਾ, ਹਰ ਇੱਕ ਲੀਡਰ ਵਾਅਦੇ ਕਰਦਾ ਪਿਆ।
ਅੱਗੇ ਆਪਣਾ ਲੀਡਰ ਪ੍ਰਸ਼ਾਦ ਮਿਲਿਆ ਜੀ। ਛੇ ਛੇ ਸਾਲ ਘਰ ਬੈਠੇ ਟੈਗ ਹੋਇਆ ਪਰ ਕਿ ਕੰਜਰ ਪੁੱਛਣ ਨਹੀਂ ਆਇਆ।
ਹਾਂ।
ਸਾਰੇ ਮਹੱਲੇ ਪਰਚੇ ਵੰਡ ਕੇ ਗਏ ਆ।
ਅੱਛਾ, ਉਲਟੇ ਪਰਚੇ ਹੋ ਜਾਂਦੇ ਆ।
ਨਹੀਂ, ਪਰਚੇ ਵੰਡ ਗਏ ਇਲੈਕਸ਼ਨਾਂ ਦੀ ਸਾਰੀਆਂ।
ਅੱਛਾ।
ਮੁੜ ਕੇ ਟੈਗ ਹੋ ਗਿਆ ਤੇ ਕਿਸੇ ਪੁੱਛਿਆ ਨਹੀਂ, ਘਰ ਬੈਠੇ 600 ਹੋ ਗਿਆ।
ਇਹ ਪਰਚੀਆਂ ਵੰਡਦੇ ਰਹੇ ਇਲੈਕਸ਼ਨਾਂ ਦੇ ਵਿੱਚ, ਉਹ ਕਹਿੰਦੇ ਜਦੋਂ ਅਟੈਕ ਹੋਇਆ ਕਿਸੇ ਨੇ ਸਰਕਾਰ ਨੇ ਨਹੀਂ ਪੁੱਛਿਆ, ਇਹੀ ਗੱਲ ਹੈ ਜੀ?
ਹਾਂਜੀ, ਠੀਕ ਹੈ, ਠੀਕ ਹੈ, ਪਰ ਆਪਨੇ ਆਪਣੀ ਵੋਟ ਨਹੀਂ ਪਾਉਣੀ ਕਿਸੇ ਨੂੰ।
ਅੱਛਾ, ਵੋਟ ਪਾਉਣੀ ਨਹੀਂ।
ਨਾ।
ਕੀ ਕੋਈ ਲੋੜ, ਕੋਈ ਕੰਮ ਹੀ ਨਹੀਂ ਕਰਦੇ, ਫਿਰ ਕੀ ਫਾਇਦਾ ਵਾ ਵੋਟ ਪਾਉਣ ਦਾ? ਕੀ ਕੰਮ ਹੈ?
ਸਰਕਾਰ ਬੀਜੇਪੀ ਹੋਣੀ ਆ ਗਈ ਹੋਣੀ ਹੈ।
ਕਿਹੜੀ ਸਰਕਾਰ?
ਬੀਜੇਪੀ ਹੋਣੀ ਆਣੀ।
ਬੀਜੇਪੀ ਹੋਣੀ ਆ?
ਪੱਕੀ ਹੋਣੀ ਹੋਈ ਹੋਣੀ।
लगता कि मोदी कहते मन की बात सुनो तो मोदी को चुनो।
ਨਹੀਂ, ਕੋਈ ਆਵੇ ਮੋਦੀ ਕਿਹੜਾ ਬੰਦੇ ਸਭ ਚੋਰ।
ਇਹ ਆਪ ਲੋਕ ਦਿਲ ਸਾਫ ਦੇ ਕਿ ਇਹਨਾਂ ਦੇ ਅੱਗੇ ਲੀਡਰਾਂ ਨੇ ਹੱਥ ਵੀ ਜੋੜਨੇ ਆ ਤੇ ਵੋਟ ਵੀ ਮੰਗਣੀ ਤੇ ਇਹਨਾਂ ਨੇ ਪਾ ਵੀ ਦੇਣੀ ਵੋਟ, ਪਰ ਇਹ ਕਹਿੰਦੇ ਕਿ ਲੋਕਾਂ ਦੇ ਹਿੱਤ ਦੇ ਵਿੱਚ ਸਰਕਾਰ ਹੋਣੀ ਚਾਹੀਦੀ ਆ। ਭਾਜੀ, ਕੀ ਨਾਮ ਹੈ ਜੀ?
ਜੋਬਨਪ੍ਰੀਤ ਸਿੰਘ।
ਭਾਜੀ, ਫਿਰ ਕਿੱਦਾਂ ਨੌਜਵਾਨ ਤੁਸੀਂ ਹੈਗੇ, ਨੌਜਵਾਨ ਵੋਟਰ ਤੇ ਸਪੋਰਟਰ ਦੋਨੋਂ ਹੀ ਹੋ, ਫਿਰ ਕਿੱਦਾਂ ਦੀ ਸਰਕਾਰ?
ਸਰਕਾਰਾਂ ਤੇ ਸਾਰੀ ਇੱਕੋ ਜਿਹੀ ਹੈ ਭਾਈ। ਇਹਨਾਂ ਨੇ ਕਿਹਾ 2 ਮਹੀਨੇ ਨਸ਼ਾ ਬੰਦ ਹੋ ਗਿਆ, ਨਸ਼ਾ ਤੇ ਬੰਦ ਹੋਇਆ, ਨਸ਼ਾ ਵੱਧ ਜ਼ਰੂਰ ਗਿਆ। ਹੋਰ ਇਹ ਤਾਂ ਸ਼ਰੇਆਮ ਲੋਕੀ ਕਤਲ ਕਰੀ ਜਾਂਦੇ ਆ ਨਸ਼ੇ ਪਿੱਛੇ ਹੀ।
ਤੇ ਫਿਰ ਕਿੱਦਾਂ ਦੀ ਸਰਕਾਰ ਚਾਹੁੰਦੇ ਆ?
ਸਰਕਾਰਾਂ ਜਿਹੜੀ ਮਰਜ਼ੀ ਆਏ, ਸਾਰੀ ਇੱਕੋ ਜਿਹੀ ਆ।
ਮਾਨ ਸਾਹਿਬ ਨੇ ਕੰਮ ਕੀਤੇ?
ਹਾਂਜੀ, ਮਾਨ ਸਾਹਿਬ ਨੇ ਉਲਟੇ ਪਰਚੇ ਕਰਾਏ ਆ।
ਸਰਕਾਰਾਂ ਪਹਿਲਾਂ ਵੀ ਤੁਸੀਂ ਵੇਖੀਆਂ, ਪਹਿਲੀ ਸਰਕਾਰ ਕਿਹੜੀ ਸਹੀ? ਪਹਿਲਾਂ ਸਰਕਾਰ ਕਿਹੜੀ ਵਧੀਆ ਸੀ?
ਭਾਈ, ਇਹ ਸਰਕਾਰ ਤੇ ਚਲੋ ਇਹ ਵੀ ਅਕਾਲੀ ਦਲ ਸਹੀ ਹੈ, ਪਰ ਜੇ ਮੰਨ ਲਓ ਵੀ ਕੰਮ ਜੇ ਉਹ ਘੱਟ ਕੀਤੇ ਆ ਨਾ, ਪਰ ਪਰਚੇ ਤੇ ਨਹੀਂ ਨਾ ਉਲਟੇ ਇੱਕ ਦੂਜੇ ਗੱਲ ਤੇ ਪੂਰੀ ਸੁਣਦੇ ਹੀ ਨਾ। ਇਹ ਤਾਂ ਇਹਨਾਂ ਉਲਟਾ ਪਰਚੇ ਕਰਾਉਂਦੇ ਆ। ਹਾਂਜੀ।
ਪਿੰਡਾਂ ਦੇ ਕਿੰਨਾ ਵਿਕਾਸ ਹੋਇਆ ਜੀ?
ਹਾਂਜੀ, ਸਾਡੇ ਪਿੰਡ ਦਾ ਮਾਸਾ ਵਿਕਾਸ ਨਹੀਂ ਹੋਇਆ। ਸਾਡੇ ਪਿੰਡ ਦਾ ਸ਼ਰੇਆਮ ਨਸ਼ਾ ਵਿਕਣ ਡਿਆ।
ਕਿਹੜਾ ਪਿੰਡ ਹੈ ਜੀ?
ਬੱਲ ਚੰਦਰ, ਰੈਡੀਸਨ ਲਾਗੇ।
ਹਾਂਜੀ, ਕੀ ਕਹਿ ਰਹੇ ਤੁਸੀਂ ਸਰ?
ਮੈਂ ਗੱਲ ਕਰਦਾ ਸਭ ਇੱਕੋ ਹੀ ਨੇ, ਜਿਹੜਾ ਮਰਜ਼ੀ ਹੋਵੇ। ਬਾਦਲਾਂ ਦਾ ਬੰਦਾ ਕੋਈ ਨਹੀਂ ਹੈਗਾ।
ਅੱਛਾ, ਬਾਦਲ ਵਧੀਆ ਸੀ?
ਜੋ ਬਾਦਲ ਦੇ ਬਾਅਦ ਕਿਆ ਬਾਤ ਹੈ।
ਕਹਿੰਦੇ ਪਿੰਡਾਂ ਦਾ ਬੜਾ ਵਿਕਾਸ ਕੀਤਾ ਬਾਦਲ ਸਾਹਿਬ ਨੇ।
ਨਹੀਂ, ਬਾਦਲ ਨਾਲ ਤਾਂ ਬੰਦਾ ਕੋਈ ਹੈ ਕੋਈ ਨਹੀਂ ਮਹਾਰਾਜ, ਜਿਹੜੀ ਗੱਲ ਕਹਿੰਦੇ ਪੱਕੀ ਕਹਿੰਦਾ।
ਆ ਬਿਲਕੁਲ ਜੀ, ਇਹ ਲੋਕ ਨੇ ਕਿ ਲੋਕਾਂ ਦੇ ਹਿੱਤ ਦੇ ਵਿੱਚ ਸਰਕਾਰ ਚਾਹੀਦੀ। ਹਾਂਜੀ, ਕੀ ਸੋਚਿਆ ਜੀ, ਵੋਟ ਪਾਈ ਜਾਊਗੀ?
ਹਾਂਜੀ।
ਵੋਟ ਪਾਈ ਜਾਊਗੀ?
ਹਾਂਜੀ।
ਕਿਹੜੇ ਇੱਦਾਂ ਦੀ ਸਰਕਾਰ ਚਾਹੁੰਦੇ ਤੁਸੀਂ?
ਬਾਦਲ ਸਰਕਾਰ 'ਚ।
ਬਾਦਲ ਸਰਕਾਰ?
ਹਾਂਜੀ।
ਬਾਦਲ ਸਰਕਾਰ ਨੇ ਕਿਹੜੇ ਕਿਹੜੇ ਕੰਮ ਕੀਤੇ?
ਗਰੀਬਾਂ ਵਾਸਤੇ, ਬੱਚਿਆਂ ਵਾਸਤੇ।
ਸਗਨ ਸਕੀਮਾਂ ਵਗੈਰਾ?
ਹਾਂਜੀ, ਬੇਟੀਆਂ ਦੀ ਪੜ੍ਹਾਈ ਵਧੀਆ, ਬੱਚਿਆਂ ਦੀ ਸਕੂਲਾਂ। ਹਾਂਜੀ।
ਆ ਬਿਲਕੁਲ ਜੀ, ਲੋਕ ਹੈਗੇ ਨੇ, ਉਹਨਾਂ ਨਾਲ ਹੋਰ ਵੀ ਅਸੀਂ ਗੱਲਬਾਤ ਕਰਾਂਗੇ। ਆ ਨੌਜਵਾਨ ਹੈਗੇ ਆ, ਕੀ ਗੱਲ ਆ, ਮੂੰਹ ਵੜ ਲਿਆ? ਕਿੱਦਾਂ ਦੀ ਸਰਕਾਰ ਚਾਹੁੰਦੇ ਹੋ?
ਹਾਂਜੀ, ਸਰਕਾਰ ਭਾਈ ਚੰਗੇ ਕੰਮ ਕਰਦੀ ਹੋਵੇ, ਨੌਕਰੀਆਂ ਮਿਲਦੇ ਹੋਰ ਇਹੋ ਜਿਹੀ ਸਰਕਾਰ ਆਏ ਤੇ ਬਹੁਤ ਵਧੀਆ।
ਲੱਗਦਾ ਕਿ ਜਿਹੜੇ ਲੋਕਾਂ ਦੇ ਹੱਕ ਦੇ ਵਿੱਚ ਬੋਲੇ ਸਰਕਾਰ?
ਹਾਂਜੀ, ਬਿਲਕੁਲ ਜੀ।
ਲੱਗਦਾ ਕਿ ਜੇ ਸਰਕਾਰ ਕੰਮ ਦਵੇ ਨੌਜਵਾਨਾਂ ਨੂੰ ਤੇ ਇਹ ਲੋੜ ਨਾ ਪਵੇ?
ਸਾਡੀ ਤੇ ਲਾਤਾਂ ਵੀ ਖਰਾਬ, ਗੋਡਿਆਂ 'ਚ ਗੈਪ ਆਇਆ, ਤਦ ਵੀ ਉਤਰਾ ਹੀ ਤੁਰੇ ਫਿਰਦੇ ਆ। ਆਹੋ, ਸਹੀ ਗੱਲ ਆ।
ਇਹ ਲੱਗਦਾ ਕਿ ਯਾਰ ਉਮਰ ਆਰਾਮ ਕਰਨ ਦੀ ਤੁਹਾਡੀ, ਪਰ ਤੁਸੀਂ ਕੰਮ ਕਰ ਰਹੇ ਹੋ।
ਬੱਸ ਤੇ ਵੀ ਨਹੀਂ ਚੜਿਆ ਉਤਰਿਆ ਜਾਂਦਾ ਜਿਹੜਾ ਹੈ ਕਿ ਨਹੀਂ। ਕੀ ਕਰਨਾ, ਮਜਬੂਰੀ ਨਹੀਂ ਘਰੋਂ ਨਿਕਲਦੇ।
ਆ ਬਿਲਕੁਲ ਜੀ, ਆ ਪਿੱਛੇ ਵੀ ਬੋਲ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਨਹੀਂ ਨਹੀਂ, ਮੈਂ ਕਿੱਦਾਂ ਦੀ ਸਰਕਾਰ ਚਾਹੁੰਦੇ ਤੁਸੀਂ?
ਸਰਕਾਰ ਕਿੱਦਾਂ ਦੀ ਚਾਹੀਦੀ ਆ? ਬੰਦਿਆਂ ਦਾ ਕੰਮ ਹੈਗਾ ਕੋਈ? ਪੜ੍ਹ ਲਿਖ ਕੇ ਲੋਕੀ ਬੱਚੇ ਨਸ਼ੇ ਕਰਨ ਡਏ ਨੇ। ਸਰਕਾਰ ਨੇ ਕਿਹੜੀ ਨੌਕਰੀ ਦਿੱਤੀ ਕਿਸੇ ਨੂੰ? ਕਿਸੇ ਦਾ ਕੋਈ ਭਲਾ ਹੋਇਆ? ਸਰਕਾਰ ਕੋਈ ਕੀ ਕਰਨ ਦੀ? ਵੋਟਾਂ ਲੋਕੀ ਪਾ ਦਿੰਦੇ ਨੇ, ਉਦੋਂ ਹੀ ਜੀ ਦਵਾਂਗੇ ਦਵਾਂਗੇ ਦਵਾਂਗੇ, ਨੌਕਰੀਆਂ ਵੀ ਦਵਾਂਗੇ, ਸਭ ਕੁਝ ਦਵਾਂਗੇ, ਮੁੜ ਕੇ ਕੱਖ ਵੀ ਨਹੀਂ। ਕਿੱਦਾਂ ਦੀ ਸਰਕਾਰ? ਸਰਕਾਰ ਉਹ ਹੋਣੀ ਚਾਹੀਦੀ ਜਿਹੜੀ ਆਪਣੀ ਜ਼ਿੰਮੇਵਾਰੀ ਸਮਝੇ, Punjab ਨੂੰ ਚੰਗਾ ਬਣਾਵੇ। Punjab 'ਚ ਤੇ ਗੰਦ ਪੈ ਗਿਆ ਵਾ, ਨਸ਼ੇ ਕਰ ਕਰਕੇ ਪੜ੍ਹ ਲਿਖ ਕੇ ਬੱਚੇ, ਲੋਕੀ ਮਾਂ ਪਿਓ ਇੰਨਾ ਔਖਿਆਂ ਕਰ ਕਰ ਬੱਚੇ ਪੜਾਉਣ ਡਏ ਆ, ਹਨਾ? ਲੋਕੀ ਬੀਬੀਆਂ ਭਾਂਡੇ ਮਾਂਜ ਮਾਂਜ ਬੱਚਿਆਂ ਦੀ ਤਰੱਕੀ ਕਰਾਉਣ ਡਏ ਆ, ਪਰ ਬੱਚਿਆਂ ਨੂੰ ਗਾੜੀ ਨੌਕਰੀ ਨਹੀਂ ਮਿਲਦੀ। ਬੱਚੇ ਨਸ਼ੇ ਵੱਲ ਤੁਰ ਪੈਂਦੇ, ਚੋਰੀਆਂ ਵੱਲ ਤੁਰ ਪੈਂਦੇ ਆ। ਬੱਚੇ ਕੀ ਕਰਨ? ਮਾਂ ਪਿਓ ਨੇ ਤਾਂ ਕੋਸਣਾ ਹੀ ਆ ਕਿ ਤੁਸੀਂ ਕੰਮ ਕਰੋ, ਤੇ ਬੱਚਿਆਂ
Punjab 'ਚ ਕੰਮ ਹੋਣ ਤੇ ਨੌਜਵਾਨ ਨਸ਼ੇ ਵੱਲ ਨਾ ਜਾਣ।
ਨਾ ਜਾਣ। ਜੇ ਕਾਰੋਬਾਰ ਮਿਲੇ ਬੱਚਿਆਂ ਨੂੰ ਤੇ ਬੱਚੇ ਕਿਉਂ ਨਸ਼ਾ ਕਰਨ? ਇਹ ਸਰਕਾਰ ਨੂੰ ਨਜ਼ਰ ਨਹੀਂ ਆਉਣ ਡਿਆ। ਨਸ਼ਾ ਕਿੱਥੋਂ ਆਉਣ ਡਿਆ ਏ? ਇਹ ਨਸ਼ਾ ਪਬਲਿਕ ਤੇ ਨਹੀਂ ਬਣਾਉਣ ਦੀ, ਇਹ ਸਰਕਾਰ ਤੋਂ ਆਉਣ ਡਿਆ। ਪੁਲਿਸ ਕੀ ਕਰਨ ਦੀ? ਕੁਛ ਨਹੀਂ ਕਰਨ ਦੀ। ਮੁਲਾਜ਼ਮਾਂ ਨੂੰ ਮਤਲਬ ਆ ਕਿ ਨਸ਼ਾ ਕਰਦੇ ਆ, ਫੜਦੇ ਆ, ਛੱਡ ਦਿੰਦੇ ਆ। ਸਰਕਾਰ ਕੁਛ ਨਹੀਂ ਕਰਦੀ। ਜੇ ਕਿਸੇ ਨਾਲ ਧੱਕਾ ਹੋਣ ਡਿਆ ਤਾਂ ਠੋਕ ਕੇ ਕਰਦੇ ਧੱਕਾ।
ਸਰਕਾਰ ਫਿਰ ਕਿੱਦਾਂ ਦੀ ਚਾਹੁੰਦੇ ਹੋ?
ਅਸੀਂ ਸਰਕਾਰ ਚਾਹੁੰਦੇ ਆ ਕਿ ਸਰਕਾਰ ਚੰਗੀ ਹੋਵੇ, ਜਿਹੜੀ ਜ਼ਿੰਮੇਵਾਰੀਆਂ ਸਮਝੇ, ਜਿਹੜਾ ਸਮਝੇ ਕਿ ਹਾਂ ਵੀ ਅਸੀਂ ਪਬਲਿਕ ਦੇ ਸਿਰ ਤੇ ਬਣਦੇ ਆ, ਨਾ ਕਿ ਪਬਲਿਕ ਦੇ ਸਿਰ ਤੇ ਸਰਕਾਰ ਆ। ਜੇ ਪਬਲਿਕ ਨਾ ਹੋਊ, ਸਰਕਾਰ ਕਿੱਥੋਂ ਬਣ ਜੂਗੀ? ਠੀਕ ਹੈ ਨਾ? ਅਸੀਂ ਖੁਦ ਆਮ ਆਦਮੀ ਪਾਰਟੀ ਦੇ ਮੈਂਬਰ ਆ, ਅਸੀਂ ਖੁਦ ਕਲਪੇ ਪਏ ਆ।
ਕਲਪ ਗਏ ਆਮ ਪਾਰਟੀ ਤੋਂ?
ਅਸੀਂ ਕਲਪ ਗਏ ਆ।
ਪਹਿਲੀ ਸਰਕਾਰਾਂ ਚੇਤਾ ਆਉਂਦੀ ਆ ਫਿਰ?
ਸਾਨੂੰ ਤਾਂ ਕੁਛ ਨਹੀਂ ਚੇਤਾ ਆਉਂਦਾ, ਕਿਉਂਕਿ ਮਹਿੰਗਾਈ ਤੇ ਦਿਨੋਂ ਦਿਨ ਚੜ੍ਹ। ਹੁਣ ਆਮ ਆਦਮੀ ਪਾਰਟੀ ਨੇ ਬੜਾ ਕੀਤਾ, ਇੰਨੀ ਕੁ ਪਬਲਿਕ ਤੰਗ ਹੋ ਗਈ ਹੈ ਨਾ, ਕੁਛ ਕਹਿ ਨਹੀਂ ਸਕਦਾ ਕੋਈ।
ਹੋਰ ਵੀ ਲੋਕ ਹੈਗੇ ਨੇ।
ਬੰਦਾ ਆਪਣੇ ਵਾਸਤੇ ਵੀ ਮੇਰਾ ਬੰਦਾ, ਕਿਸੇ ਵਾਸਤੇ, ਗਰੀਬ ਵਾਸਤੇ ਕੋਈ ਨਹੀਂ ਬਣਦਾ। ਮੈਂ ਤੈਨੂੰ ਸਹੀ ਗੱਲ ਦੱਸਾਂ ਹੈਂ, ਜੇ 2-2 ਕਿਲੋ ਕਣਕ ਮਿਲਦੀ ਆ ਨਾ, ਜਿਹੜੇ ਜਿਹਨਾਂ ਦੀਆਂ ਪੈਲੀਆਂ ਉਹਨਾਂ ਨੂੰ ਵੀ ਮਿਲ ਜਾਂਦੀ ਆ, ਤੇ ਜਿਹੜੇ ਲੋਕ ਮਾਤੜ ਸਾਥੀ ਆ, ਕਈਆਂ ਨੂੰ ਮਿਲਦੀਆਂ, ਕਈਆਂ ਨੂੰ ਵੀ ਨਹੀਂ ਮਿਲਦੀ। ਅਸੀਂ ਅਜੇ ਤੱਕ ਕਦੇ ਵੇਖੀ ਨਹੀਂ ਕਣਕ ਕੀ ਚੀਜ਼ ਹੁੰਦੀ ਆ। ਅਸੀਂ ਮੁੱਲ ਲੈਣੇ ਆ ਸਦਾ ਹੀ ਹੈਂ, ਠੀਕ ਹੈ ਨਾ? ਤੇ ਜਿਹਨੇ ਕਿਤੇ ਮਨਾ ਆਪਣਾ ਢਿੱਡ ਭਰਨਾ, ਗਰੀਬਾਂ ਦਾ ਕਿਸੇ ਨੇ ਨਹੀਂ ਭਰਨਾ, ਤੇ ਕੋਈ ਫਾਇਦਾ ਹੈ ਨਹੀਂ ਖਪਣ ਦਾ। ਜੇ ਨਸ਼ਿਆਂ ਦੀ ਗੱਲ ਹੈ, ਨਸ਼ੇ ਉਹ ਸਰਕਾਰ ਮੂੰਹ 'ਚ ਨਹੀਂ ਪਾਉਂਦੀ, ਲੋਕੀ ਨਾ ਪੀਣ, ਖਾਣ ਨਾ ਖਾਣ ਲੋਕੀ ਨਸ਼ੇ। ਸਰਕਾਰ ਥੋੜੀ ਕਿਸੇ ਦੇ ਮੂੰਹ 'ਚ ਪਾਉਂਦੀ ਆ। ਹੁਣ ਮੇਰੇ ਮੂੰਹ 'ਚ ਕੋਈ ਬਦਵਾਈ ਪਾਏਗਾ, ਮੈਂ ਬਦਵਾਈ ਖਾ ਤਾਂ ਨਹੀਂ ਲਵਾਂਗੀ। ਲੋਕ ਆਪ ਖਾਂਦੇ ਆ,
ਦਿਲ ਕਰੂਗਾ ਉਹੀ ਕਰੂਗਾ।
ਉਹ ਹੀ ਕਰੇਗਾ। ਸਰਕਾਰ ਬੰਦ ਕਿੰਨਾ ਕੁ ਕਰੇਗੀ? ਜਦ ਸਰਕਾਰ ਕਿੰਨਾ ਕੁ ਬੰਦ ਕਰੇਗੀ? ਸਰਕਾਰ ਦੀ ਇਹ ਮਤਲਬ ਹੈਗਾ, ਸਰਕਾਰ ਲੋਕਾਂ ਨੂੰ ਨੌਕਰੀਆਂ ਦੇਵੇ, ਲੋਕਾਂ ਦੇ ਭਵਿੱਖ ਬਾਰੇ ਸੋਚੇ ਵੀ ਮੈਂ ਬੱਚੇ ਅੰਨੇ ਨੇ ਪੜ੍ਹੇ ਲਿਖੇ ਖੱਜਲ ਹੁੰਦੇ ਪਏ ਆ, ਲੋਕੀ ਬਾਹਰ ਧੱਕੇ ਖਾਣ ਵਾਸਤੇ ਜਾਂਦੇ ਪਏ ਆ। ਜੇ Punjab 'ਚ ਨੌਕਰੀ ਮਿਲ ਜਾਵੇ ਤਾਂ ਫਿਰ ਬਾਹਰ ਧੱਕੇ ਖਾਣ ਦੀ ਤੇ ਤਰਲੇ ਲੈਣ ਦੀ ਕੀ ਲੋੜ ਲੋਕਾਂ ਨੂੰ?
2 ਕਿਲੋ ਕਣਕ ਨਾ ਦੇਣ, ਉਹ ਬੱਚਿਆਂ ਨੂੰ ਨੌਕਰੀਆਂ ਦੇਣ। ਕਣਕਾਂ ਨੂੰ ਕਰਨਾ ਹੁੰਦਾ, ਫ੍ਰੀ ਕਣਕਾਂ ਦਿੰਦੇ ਨੇ। ਅਸੀਂ ਕਦੇ ਨਹੀਂ ਲਈ ਜਾਂਦੀ। ਬਾਦਲ ਵੀ ਬਣਿਆ, ਫਲਾਣਾ ਵੀ ਬਣਿਆ, ਢਿੰਗੜਾ ਵੀ ਬਣਿਆ, ਵੋਟ ਜ਼ਰੂਰ ਪਾਉਂਦੇ ਆ ਭਾਈ, ਕਿਸੇ ਕੋਲ ਪੰਜੇ ਦੀ ਆਸ ਨਹੀਂ ਰੱਖਦੇ।
ਬਿਜਲੀ ਫ੍ਰੀ ਕਰਤੀ ਮਾਨ ਸਾਹਿਬ ਨੇ।
ਆ ਸਾਨੂੰ ਉਹ ਵੀ ਬਿੱਲ ਆਉਂਦਾ, ਦਿਨ ਰਾਤ ਬੱਤੀ ਫੂਕਣਾ ਤੇ ਬਿੱਲ ਆਉਣਾ ਹੀ ਆ।
ਪਤਾ ਹੀ ਫਿਰ ਕਿੱਦਾਂ ਦੀ ਤੁਸੀਂ ਤਾਂ ਸਰਕਾਰਾਂ ਹਟਾਈਆਂ, ਕਿੱਦਾਂ ਦੀ ਸਰਕਾਰ ਚਾਹੁੰਦੇ?
ਅਸੀਂ ਤਾਂ ਨਹੀਂ ਕਹਿੰਦੇ ਕਿ ਨਹੀਂ ਬਿੱਲ ਆਉਂਦਾ।
ਅਸੀਂ ਇਹ ਚਾਹੁੰਦੇ ਆ ਵੀ ਜਿਹੜੀ ਕਿਸਾਨਾਂ ਦੀ ਵੀ ਸੁਣੀ, ਨਸ਼ਾ ਮੁਕਤ ਸਰਕਾਰ ਹੋਵੇ, ਜਿਹੜੀ ਨਸ਼ੇ ਬੰਦ ਕਰੇ,
ਜਦ ਏਸੀਆਂ ਹੋਵਾਂਗੇ, ਬਿੱਲ ਮਾਫ ਕਿੱਥੋਂ ਹੋ ਜਾਏਗਾ?
ਇਹ ਦੁਨੀਆ ਦੀ ਲੋਕਾਂ ਦੀ ਸਰਕਾਰ ਹੋਵੇ।
ਲੋਕਾਂ ਦੇ ਹਿੱਤ 'ਚ ਗੱਲ।
ਸਿਰਫ ਵੋਟਾਂ ਲੈਣ ਵਾਸਤੇ ਸਰਕਾਰ ਹੈਗੀ ਆ, ਉਧਰ ਸਰਕਾਰ ਨਹੀਂ ਹੈਗੀ।
ਹਾਂ, ਲੋਕਾਂ ਦੀ।
ਅੱਛਾ, ਉਹਦਾ ਸਰਕਾਰ।
ਜੋ ਪਹਿਲੀ ਸਰਕਾਰਾਂ ਕਰ ਗਈਆਂ ਸੀ ਨਾ, ਜਦੋਂ ਇੰਦਰਾ ਗਾਂਧੀ ਦੇ ਬਾਰੇ, ਉਹ ਕਰ ਗਈਆਂ, ਅੱਗੇ ਨਹੀਂ ਆਈ, ਲੁੰਡ ਪਾਰਟੀ ਆਈ।
ਹਾਂ, ਬਿਲਕੁਲ ਜੀ। ਮੈਮ, ਨਹੀਂ, ਵੈਸੇ ਕੋਈ ਕਮੈਂਟ ਦਿਓ
ਉਹ ਬੰਦਾ ਬਣੇਗਾ
ਨਹੀਂ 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 ਨਹੀਂ।
ਸਰਕਾਰਾਂ ਬਾਰੇ। ਮਨ ਭਰ ਗਿਆ ਸਰਕਾਰਾਂ ਤੋਂ?
ਹਾਂਜੀ, ਮਨ ਭਰ ਗਿਆ।
ਨਹੀਂ, ਵੈਸੇ ਚਲੋ ਤੁਸੀਂ ਐਜੂਕੇਸ਼ਨ, ਕੀ ਕਿੱਦਾਂ ਦੀ ਸਰਕਾਰ ਹੋਣੀ ਚਾਹੀਦੀ ਆ?
ਸਰਕਾਰ ਤੇ ਕੋਈ ਵੀ ਨਹੀਂ ਚੱਜਦੀ, ਸਾਰੇ ਖਾਣ ਡੇ ਹੀ ਆ, ਕੋਈ ਕੁਛ ਗਰੀਬਾਂ ਦਾ ਕੋਈ ਸੋਚਣ ਡਿਆ। ਵਾਅਦੇ ਬੜੇ ਵੱਡੇ ਪਰ ਪੂਰਾ ਤੇ ਕੋਈ ਵੀ ਨਹੀਂ ਕਰਦਾ। ਸਾਰੇ ਖਾਣ ਡੇ, ਗਰੀਬਾਂ ਨੂੰ ਹੀ ਖਾਣ ਡੇ ਸਾਰੇ ਬਸ।
ਪਰ ਪਿੰਡਾਂ ਦੇ ਕੰਮ ਕਿਹੜੇ ਕਿਹੜੇ ਹੋਏ?
ਉਹਨੇ ਫਿਰ ਵੀ ਗਰੀਬਾਂ ਦੀ ਕੋਈ ਮਾੜੀ ਮੋਟੀ
ਸਾਡੇ ਤੇ ਕੋਈ ਵੀ ਨਹੀਂ ਹੋਇਆ, ਸ਼ਹਿਰ ਦਾ ਕੋਈ ਨਹੀਂ, ਕੋਈ ਨਹੀਂ ਹੋਇਆ, ਉਵੇਂ ਹੀ ਆ।
ਸ਼ਹਿਰ ਦਾ ਕੋਈ ਐਮਪੀ ਕਿਹੜਾ ਹੋਣਾ ਚਾਹੀਦਾ?
ਇਹ ਹੁਣ 10 ਸਾਲ ਮੋਦੀ ਨੂੰ ਹੋ ਗਏ, ਮੋਦੀ ਨੇ ਸਵਾਰ ਦਿੱਤਾ ਕੋਈ ਨਹੀਂ ਸਵਾਰਿਆ।
ਐਮਪੀ ਤਾਂ ਠੀਕ ਹੀ ਆ, ਆਪਣੀ ਜਗ੍ਹਾ ਸਾਰੇ ਹੀ ਸਹੀ ਆ।
ਇਹ ਵਾਅਦਾ ਹੀ ਹੈ ਜੀ।
ਹਾਂਜੀ, ਬਾਕੀ ਇਹ ਕਿ ਨਸ਼ਾ ਬੰਦ ਹੋਣਾ ਚਾਹੀਦਾ, ਮੇਨ ਗੱਲ ਨਸ਼ੇ ਦੀ, ਨਸ਼ਾ ਬੰਦ ਹੋਣਾ ਚਾਹੀਦਾ ਵਾ।
ਜੋ ਹੈਗਾ ਧਨੀ ਮਾਨੀ ਨੂੰ ਵੇਚ ਛੜਿਆ ਸਾਰਾ ਕੋਈ ਪੰਜਾਬ ਇੰਡੀਆ।
ਸਾਰੇ ਹੀ ਕੰਮ ਖਰਾਬ ਨਸ਼ੇ ਦਾ ਹੀ ਹੈ। ਬਾਕੀ ਚਲੋ ਹਾਂਜੀ, ਉਹ ਤਾਂ ਹੀ ਜਾਣ ਡਈ ਤੇ ਕੁਛ ਹੈ ਨਹੀਂ, ਨੌਕਰੀਆਂ ਤੇ ਹੈ ਨਹੀਂ ਆ।
ਜਿਹੜੀ ਨੌਜਵਾਨ ਪੀੜ੍ਹੀ ਬਾਹਰ ਜਾਂਦੀ ਪਈ ਆ, ਉਹਨਾਂ ਨੂੰ
ਵਾਅਦੇ ਕਰੀ ਜਾਂਦੇ ਕਿ ਨੌਕਰੀਆਂ ਦਵਾਂਗੇ, ਬਟ ਨੌਕਰੀ ਤੇ ਦਿੰਦਾ ਨਹੀਂ ਕੋਈ ਵੀ ਇੱਥੇ। ਫਿਰ ਨੌਜਵਾਨ ਨਸ਼ਿਆਂ ਵੱਲ ਜਾਣ ਡੇ, ਮਾਂ ਪਿਓ ਔਖੇ ਹੋਣ ਡੇ ਆ, ਔਖਾ ਹੀ ਆ, ਸਰਕਾਰ ਕੋਈ ਨਹੀਂ ਚੰਗੀ।
ਸਰਕਾਰ ਲੋਕਾਂ ਦੇ ਹਿੱਤ ਦੇ ਵਿੱਚ ਚਾਹੀਦੀ ਹੈ ਕਿ ਜਿਹੜੀ ਲੋਕਾਂ ਦੇ ਹੱਕ ਦੀ ਗੱਲ ਕਰੇ, ਗਰਾਊਂਡ ਜ਼ੀਰੋ ਤੇ ਰਵੇ ਸਰਕਾਰ।
ਹਾਂਜੀ, ਪਰ ਹੈ ਨਹੀਂ ਕੋਈ ਵੀ ਨਾ। ਪਹਿਲਾਂ ਵਾਅਦੇ ਕਰ ਲੈਂਦੇ, ਮੁੜ ਕੇ ਪੂਰੇ ਕੋਈ ਵੀ ਨਹੀਂ ਕਰਦਾ। ਸਾਰੇ ਫਿਰ ਮਗਰ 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 ਇਹਨਾਂ ਦੇ ਰਹੀਦਾ, ਬਟ ਨਹੀਂ ਕੋਈ ਕਰਦਾ।
ਵੋਟਾਂ ਲੈਣੀਆਂ ਉਹ ਸਰਕਾਰ ਨੇ ਆਣਾ, ਜਦੋਂ ਵੋਟਾਂ ਮੁੱਕ ਗਈਆਂ ਤਾਂ ਸਰਕਾਰ ਗਈ। ਕਰੋਨਾ ਆਇਆ ਸੀ, ਕਰੋਨਾ ਵੇ ਟੀਕੇ ਲਾ ਲਾ ਲੋਕਾਂ ਨੂੰ ਹੈ ਹੁਣ ਅਟੈਕ ਕਰਵਾ ਕਰਵਾ ਕੇ ਮਾਰਦੇ ਪਏ ਨਾ, ਪੁੱਛਦਾ ਕੋਈ ਹੈ ਨਹੀਂ। ਉਦੋਂ ਪਤਾ ਨਹੀਂ ਟੀਕੇ ਕਿਹੜੇ ਜ਼ਹਿਰ ਦੇ ਲਾ ਖੜੇ ਦੇ ਲੋਕਾਂ ਨੂੰ। ਇੱਕ ਇੱਕ ਬੱਚੇ ਲੋਕਾਂ ਦੇ ਟੀਕੇ ਲਾ ਲਾ ਕੇ ਮਾਰ ਛੜੇ, ਹਸਪਤਾਲਾਂ 'ਚ ਸਾਰਾ ਕੁਝ ਕਰ ਛੜਿਆ ਸੀ।
ਤੇ ਬਿਲਕੁਲ ਜੀ, ਇਹ ਲੋਕ ਨੇ ਸਫ਼ਰ ਵੀ ਕਰ ਰਹੇ ਨੇ, ਆਪਣਾ ਦੁੱਖ ਵੀ ਦੱਸ ਰਹੇ ਨੇ। ਤੇ ਲਿਵਿੰਗ ਇੰਡੀਆ ਦੇ ਟੀਮ ਦੇ ਵੱਲੋਂ ਕੀ ਕਹਿੰਦੀ ਜਨਤਾ ਦੀ ਕਚਹਿਰੀ 'ਚ ਕਰੇ, ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਲੋਕਾਂ ਦਾ ਕੀ ਕੀ ਵਿਚਾਰ ਹੈਗੇ ਨੇ ਸਰਕਾਰ ਪ੍ਰਤੀ। ਹਾਂਜੀ, ਹੋਰ ਵੀ ਨੌਜਵਾਨ ਵੀ ਸਾਡੇ ਨਾਲ ਗੱਲਬਾਤ। ਕੀ ਨਾਮ ਹੈ ਜੀ?
ਮਹਾਵੀਰ ਸਿੰਘ ਜੀ।
ਪੜ੍ਹਦੇ ਪਏ ਹੋ?
ਹਾਂਜੀ।
ਕੀ ਕਹਿਣਾ ਚਾਹੋਗੇ, ਲੋਕ ਸਭਾ ਚੋਣਾਂ ਹੈਗੀਆਂ?
ਤੇ ਲੋਕ ਸਭਾ ਚੋਣਾਂ ਹੈਗੀਆਂ, ਕੋਈ ਵੀ ਸਰਕਾਰ ਆਵੇ, ਸਰਕਾਰ ਕੋਈ ਵੀ ਮਾੜੀ ਨਹੀਂ ਹੁੰਦੀ। ਸਰਕਾਰ ਨੂੰ ਚਾਹੀਦਾ ਹੈ ਪਹਿਲਾਂ ਆਪਣਾ ਐਜੂਕੇਸ਼ਨ ਸਿਸਟਮ ਸਟਰੋਂਗ ਕਰਨ, ਹੈਲਥ ਸਿਸਟਮ ਸਟਰੋਂਗ ਕਰਨ। ਤਾਂ ਵੀ ਐਜੂਕੇਸ਼ਨ ਸਿਸਟਮ ਸਟਰੋਂਗ ਹੋਊਗਾ ਨਾ, ਤਾਂ ਹੀ ਇਲਿਟਰੇਸੀ ਖਤਮ ਹੋਊਗੀ, ਅਨਪੜ੍ਹਤਾ ਖਤਮ ਹੋਊਗੀ, ਤਾਂ ਕਿ ਲੋਕ ਜਾਤ ਪਾਤ ਤੋਂ ਉੱਠ ਕੇ ਵੋਟਾਂ ਪਾਉਣ ਉੱਪਰ, ਕਿਉਂਕਿ ਆਪਣੀ ਅਨਪੜ੍ਹਤਾ ਲੋਕ ਹੈਗੇ ਆ। ਗਰਾਊਂਡ ਲੈਵਲ 'ਤੇ ਤੁਸੀਂ ਜਾ ਕੇ ਵੇਖ ਲਓ, ਸ਼ਰਾਬ ਤੇ
ਧਰਮ ਦੇ ਨਾਂ ਤੇ ਵੋਟਾਂ ਮੰਗਦੇ ਲੀਡਰ।
ਧਰਮਦਾਨ ਦੇ ਨਾਂ ਤੇ ਮੰਗਦੇ ਆ। ਪਿੰਡਾਂ ਦੇ ਗਰਾਊਂਡ ਲੈਵਲ ਤੇ ਜਾ ਕੇ ਵੇਖੋ, ਸਰਪੰਚੀ ਦੀਆਂ ਵੋਟਾਂ ਵੀ ਹੋਣੀਆਂ, ਹੁਣ ਆਉਣੀਆਂ ਚੋਣਾਂ, ਉਹਦੇ ਵਿੱਚ ਵੀ ਸ਼ਰਾਬ ਪੂਰੀ ਵੰਡੀ ਜਾਂਦੀ ਆ, ਹਰ ਇੱਕ ਚੀਜ਼ ਹੈ। ਤੇ ਲੈਂਦੇ ਵੀ ਆ ਲੋਕ, ਤੇ ਜੇ ਨਾ ਦੇਈਏ ਤੇ ਫਿਰ ਵੋਟਾਂ ਨਹੀਂ ਪਾਉਂਦੇ।
ਉਹ ਲੋਕ ਲੈਂਦੇ ਵੀ ਆ ਫਿਰ।
ਤੇ ਮਤਲਬ ਅਨਪੜ੍ਹਤਾ ਤੋਂ ਉੱਠ ਕੇ, ਉੱਚਾ ਉੱਠ ਕੇ ਵੋਟਾਂ ਪਾਓ। ਇਹ ਨਹੀਂ ਮਤਲਬ ਤੁਸੀਂ ਕਹੋ ਹਾਂ ਕਿ ਅੰਦਰੋਂ ਸੋਚ ਕੇ ਦਿਲੋਂ ਪਾਓ ਵੋਟਾਂ ਕਿਹਨੂੰ ਪਾਉਣੀਆਂ ਚਾਹੀਦੀਆਂ ਹੈ। ਬਸ ਜ਼ਮੀਰ ਜਗਾ ਕੇ।
ਆਪਣਾ ਜ਼ਮੀਰ ਜਾ ਕੇ
ਬਾਕੀ ਆਪਣਾ ਸਰਕਾਰਾਂ ਦਾ ਸਾਹਮਣੇ ਸਾਰੀਆਂ ਵੇਖ ਸਾਫ ਪਤਾ ਲੱਗਦਾ ਕੀ ਕਰਨ ਦੀਆਂ, ਕੀ ਨਹੀਂ ਕਰਨ ਦੀਆਂ। ਬਾਕੀ ਹੁਣ ਤੁਸੀਂ ਵੇਖ ਲਓ, ਯੂਰਪ 'ਚ ਵਰਲਡ ਵਾਰ ਹੋਈਆਂ, ਦੋ ਵਰਲਡ ਵਾਰਾਂ ਹੋਈਆਂ, ਇੰਨਾ ਨੁਕਸਾਨ ਹੋ ਗਿਆ, ਤਾਂ ਵੀ ਕੰਟਰੀਆਂ ਕਿੱਥੋਂ ਉੱਠ ਕੇ ਕਿੱਥੇ ਪਹੁੰਚ ਗਈਆਂ, ਤੇ ਆਪਣੀ ਕੰਟਰੀ ਵੇਖ ਲਓ ਕਿੱਥੇ ਉੱਥੇ।
ਗਲੀ ਨਾਲੀਆਂ ਤੱਕ।
ਬਸ ਇਹੀ ਹੈ, ਗਲੀ ਨਾਲੀਆਂ ਦੇ ਚੱਕਰਾਂ 'ਚ ਫਸੇ ਆ। ਗਲੀ ਉੱਚੀ ਹੋ ਗਈ ਕਿਸੇ ਦੀ, ਗਲੀ ਬਣਾਤੀ ਤੇ ਜਾਂ ਫਿਰ ਸੜਕ ਬਣਾਤੀ ਕਿਸੇ ਦਾ ਤੇ ਘਰ ਨੀਵਾਂ ਹੋ ਗਿਆ, ਘਰ ਉੱਚਾ ਹੋ ਗਿਆ ਤੇ ਗਲੀ ਨੀਵੀਂ ਹੋ ਗਈ।
ਬਿਲਕੁਲ ਜੀ, ਇਹ ਨੌਜਵਾਨ ਦੇ ਆਪਣਾ ਪੱਖ ਰੱਖਿਆ ਉਹਨੇ, ਬਹੁਤ ਵਧੀਆ ਪੱਖ ਹੈ ਜਿਹੜਾ। ਜੀ, ਕੀ ਨਾਮ ਹੈ ਜੀ?
ਭਰਾ ਮੈਨੂੰ ਨਾ ਕਵਾ।
ਥੋੜਾ ਜਿਹਾ ਚਾਨਣ ਪਾਓ, ਤੁਸੀਂ ਤਾਂ ਸਰਕਾਰਾਂ ਹੰਡਾਈਆਂ ਜੀ।
ਵੀ ਮੈਂ ਦੇਖਾਂ ਵੀ ਮੋਹਨ ਸਿੰਘ ਚੰਗਾ ਸੀ।
ਮਨਮੋਹਨ ਸਿੰਘ।
ਹਾਂ, ਉਦੋਂ ਮਹਿੰਗਾਈ ਵੀ ਘੱਟ ਸੀ, ਉਹ ਸਰਕਾਰ ਚੰਗੀ ਸੀ। ਬਾਕੀਆਂ ਦਾ ਨਹੀਂ ਮੈਨੂੰ ਪਤਾ, ਜੋ ਸਾਰਿਆਂ ਨੂੰ ਪਤਾ ਹੀ ਹੈ ਜੋ ਵੀ ਹੈਗਾ ਬਾਕੀਆਂ ਬਾਰੇ।
ਨਸ਼ਾ ਬੰਦ ਪਿੰਡ ਦੇ ਵਿੱਚ?
ਮੈਂ ਨਹੀਂ ਕੁਛ ਕਹਿ ਸਕਦੀ, ਬਸ ਮੋਹਨ ਸਿੰਘ ਚਾਹੀਦਾ ਸੀ, ਉਹ ਵਧੀਆ ਸਰਕਾਰ ਸੀ, ਇੰਨਾ ਕੁ ਮੈਨੂੰ ਪਤਾ।
ਉਹਨਾਂ ਦੇ ਲੀਡਰ ਹੋਣੇ ਚਾਹੀਦੇ ਆ।
ਉੱਦਾਂ ਦੇ ਲੀਡਰ ਹੋਣੇ ਚਾਹੀਦੇ ਆ।
Punjab ਵਾਸਤੇ ਸੋਚਦੇ।
ਹਾਂ, ਉਹ ਪੰਜਾਬੀਆਂ ਲਈ ਵਧੀਆ ਸੀ, ਉਦੋਂ ਮਹਿੰਗਾਈ ਵੀ ਘੱਟ ਸੀ, ਬਾਕੀ ਕੰਮ ਵੀ ਉਦੋਂ ਚੰਗੇ ਸੀ, ਹੈ ਕਿ ਨਾ? ਉਦਾਂ ਦੇ ਬੰਦੇ ਹੋਣੇ ਚਾਹੀਦੇ ਆ, ਇਹ ਚੀਜ਼ ਆ। ਬਾਕੀ ਜੋ ਅੱਜ ਸਾਹਮਣੇ ਆ ਉਹ ਸਭ ਤੁਹਾਨੂੰ ਸਾਰਿਆਂ ਨੂੰ ਪਤਾ, ਅਸੀਂ ਕੀ ਦੱਸਣਾ ਹੈ ਕਿ ਨਾ?
ਸ਼ੀਸ਼ਾ ਸਾਹਿਬ ਹੈ ਬਿਲਕੁਲ।
ਹੈ, ਉਹ ਤਾਂ ਸਾਰਿਆਂ ਨੂੰ ਪਤਾ ਜੋ ਅੱਜ ਹੋਣ ਡਿਆ।
ਸ਼ੀਸ਼ਾ ਸਾਹਿਬ ਬਿਲਕੁਲ। ਜਿੱਦਾਂ ਮੰਤਰੀ ਅਤੇ ਲੀਡਰ ਡੋਰ ਤੋਂ ਡੋਰ ਲੋਕਾਂ ਕੋਲ ਪਹੁੰਚ ਰਹੇ ਨੇ, ਉੱਥੇ ਹੀ ਲਿਵਿੰਗ ਇੰਡੀਆ ਟੀਮ ਵੀ ਬੱਸ ਤੋਂ ਬੱਸ ਪਹੁੰਚ ਰਹੀ ਆ ਤੇ ਲੋਕਾਂ ਦੇ ਵਿਚਾਰ ਰੱਖ ਰਹੇ ਆ ਕਿ ਲੋਕ ਕਿੱਦਾਂ ਦੀ ਸਰਕਾਰ ਅਤੇ ਕਿੱਦਾਂ ਦਾ ਲੀਡਰ ਚਾਹੁੰਦੇ ਨੇ। ਗੱਲਬਾਤ ਅਸੀਂ ਕਰਾਂਗੇ ਡਰਾਈਵਰ ਸਾਹਿਬ। ਡਰਾਈਵਰ ਸਾਹਿਬ, ਕੀ ਨਾਮ ਹੈ?
ਹਰਪ੍ਰੀਤ ਸਿੰਘ।
ਕਿਹੜੇ ਪਿੰਡ ਦੇ ਹੋ?
ਕੋਠੀਆਂ ਦੇ।
ਕੀ ਕਹਿਣਾ ਚਾਹੋਗੇ, ਲੋਕ ਸਭਾ ਚੋਣਾਂ, ਹਰ ਇੱਕ ਲੀਡਰ ਆਉਂਦਾ ਪਿਆ ਵਾ, ਕਿੱਦਾਂ ਦੀ ਸਰਕਾਰ ਚਾਹੁੰਦੇ ਹੋ ਜੀ?
ਸਰਕਾਰ ਭਾਜੀ ਵਧੀਆ ਹੋਣੀ ਚਾਹੀਦੀ ਆ। ਜਿਹੜੀ ਸਰਕਾਰ ਆਉਂਦੀ ਤੇ ਕੋਈ ਖਾਣ ਤੇ ਲੱਕ ਬੰਨਦੀ ਆਪਣਾ, ਨਾ ਕੋਈ ਕੰਮ ਕਰਦੀ ਆ। ਜੇ ਕੋਈ ਪਿੰਡ ਦਾ ਸਰਪੰਚ ਹੀ ਬਣ ਜੇ, ਹੁਣ ਸਾਡਾ ਪਿੰਡ ਸਭ ਤੋਂ ਟੌਪ ਦੇ ਪਿੰਡ ਆ, ਉਹ ਤੋਂ 10 10 12 12 ਮਿੰਟ ਬਾਅਦ ਗੱਡੀ ਚੱਲਦੀ ਆ ਤੇ ਉਹ ਪਿੰਡ ਦਾ ਵਿਕਾਸ ਕੋਈ ਨਹੀਂ ਹੈਗਾ। ਉਹ ਇਹ ਵੇਖ ਲਿਓ ਜਾ ਕੇ, ਸੜਕਾਂ ਟੁੱਟੀਆਂ, 15 15 ਸਾਲ ਇੱਕ ਸਰਪੰਚ ਨੂੰ ਬਣੇ ਨੂੰ ਹੋ ਜਾਂਦੇ ਆ, ਉਹ ਵੀ ਨਹੀਂ ਕੋਈ ਪੈਸਾ ਲਾਉਂਦਾ। ਜਿਹੜਾ ਹੁਣ ਬਣਿਆ ਉਹਨੇ ਹੁਣ ਕੋਈ ਲਾਇਆ। ਪਹਿਲਾਂ ਉਹ ਕਾਂਗਰਸ ਦਾ ਹੀ, ਹੁਣ ਉਹ ਆਮ ਪਾਰਟੀ ਵੱਲ ਆ ਗਿਆ।
ਤੇ ਹੁਣ ਸਰਕਾਰ ਆਪਾਂ ਕਿੱਦਾਂ ਦੀ ਚਾਹੁੰਦੇ ਆ?
ਸਰਕਾਰ ਹੁਣ ਵਧੀਆ ਹੋਣੀ ਚਾਹੀਦੀ ਹੈ, ਜਿਹੜਾ ਕਾਰੋਬਾਰ ਵੇਖੇ ਲੋਕਾਂ ਦੇ, ਜਿੱਦਾਂ ਗਰੀਬ ਗਰੀਬ ਲੋਕਾਂ ਬਾਰੇ ਸੋਚੇ, ਤਾਂ ਕਰਕੇ।
ਲੱਗਦਾ ਨਸ਼ਾ ਮੁਕਤ ਹੋਇਆ?
ਨਸ਼ਾ ਸਗੋਂ ਵੱਧ ਗਿਆ, ਨਸ਼ਾ ਕਿੱਥੋਂ ਮੁਕਤ ਹੋਣਾ?
ਨਸ਼ਾ ਆ ਲੋਕੀ ਕੈਪਸੂਲ ਖਾਂਦਾ ਵੀ, ਜਿਹਨੂੰ ਨਹੀਂ ਚਿੱਟਾ ਮਿਲਦਾ ਉਹ ਕੈਪਸੂਲ ਖਾਂਦਾ ਵੀ। ਚੋਰੀ ਚਕਾਰੀ ਬੜੀ ਹੋ ਗਈ। ਤੁਸੀਂ ਰਾਤ ਨੂੰ 10 8 ਵਜੇ ਤੋਂ ਬਾਅਦ ਤੁਸੀਂ ਸੜਕ ਤੇ ਨਹੀਂ ਆ ਸਕਦੇ। ਹਾਂ, ਇੰਨਾ ਕ੍ਰਾਈਮ ਵੱਧ ਗਿਆ। ਲੋਕੀ ਮੋਟਰਸਾਈਕਲ ਖੋਹ ਕੇ ਲੈ ਜਾਂਦੇ ਇਕੱਲੇ ਨੂੰ ਵੇਖ ਕੇ। ਦਾਰਾਗਿਰੀ ਚੋਰਾਗਿਰੀ ਜ਼ਿਆਦਾ ਅੱਜ ਕੱਲ।
ਕੰਡਕਟਰ ਸਾਹਿਬ ਨਾਲ ਵੀ ਅਸੀਂ ਗੱਲਬਾਤ ਹੈ। ਕੈਮਰਾ ਪਰਸਨ ਕਹੋਗੇ ਥੋੜਾ ਪਿੱਛੇ ਜਾ ਕੇ ਸਵਾਰੀਆਂ ਵੀ ਦਿਖਾਈਆਂ ਜਾਣ ਕਿ ਜਿਹੜੇ ਅਸੀਂ ਗੱਲਬਾਤ ਕਰਦੇ ਰਹੀਏ। ਕੰਡਕਟਰ ਸਾਹਿਬ, ਕਿੱਦਾਂ ਫਿਰ ਤੁਸੀਂ ਤਾਂ ਟਿਕਟਾਂ ਵੰਡਦੇ ਹੋ ਧੜਾ ਧੜ, ਤੇ ਇਲੈਕਸ਼ਨਾਂ ਦਾ ਫਿਰ ਕਿੱਦਾਂ?
ਇਲੈਕਸ਼ਨ ਵੇਖੋ ਹੁਣ ਕੀ ਸਮਾਂ ਚੱਲਦਾ ਜੀ, ਵੇਖੋ ਹੁਣ ਕੀ ਬਣ ਡਿਆ ਜੇ ਤੇ ਕੋਈ ਆਂਦਾ ਕੋਈ ਸਰਕਾਰ ਆ ਜੇ, ਕੋਈ ਆਂਦਾ ਕੋਈ ਆ ਜੇ। ਮਤਲਬ ਜਿਹਦੀ ਸਰਕਾਰ ਆਂਦੀ ਉਹ ਹੀ ਮਤਲਬ ਵੀ ਉਹਦਾ ਹੱਥ ਉੱਤੇ ਹੋ ਜਾਂਦਾ ਵਾ। ਤੇ
ਪਹਿਲਾਂ ਸਰਕਾਰਾਂ ਦਾ ਲੜਾਈ, ਕੋਈ ਸਰਕਾਰ ਯਾਦ ਆਉਂਦੀ ਆ?
ਪਹਿਲੀਆਂ ਸਰਕਾਰਾਂ ਠੀਕ ਆਉਂਦੀਆਂ, ਯਾਦ ਆਉਂਦੀਆਂ ਵਾ, ਪਰ ਜਿਹੜੀ ਆਪਣੀ ਪਹਿਲੋਂ ਸਭ ਤੋਂ ਪਹਿਲੋਂ ਕਿਹੜੀ ਸੀ? ਹਾਂਜੀ,
ਬਾਦਲ ਸਾਹਿਬ ਨੇ ਕਿਹੜੇ ਕਿਹੜੇ ਕੰਮ ਕੀਤੇ?
ਉਹਨਾਂ ਮਤਲਬ ਵੀ ਲੋਕਾਂ ਨੂੰ ਰੁਜ਼ਗਾਰ ਦਿੱਤੇ, ਜਿੱਦਾਂ ਮਤਲਬ ਮਾੜਾ ਬੰਦਾ ਵਾ ਉਹਨੂੰ ਮਤਲਬ ਰੋਟੀ ਪਾਣੀ ਦਾ ਵੀ ਰੁਜ਼ਗਾਰ ਦਿੱਤਾ ਵਾ। ਤੇ ਆਹ ਹੁਣ ਦੂਜੀ ਜਿਹਦੀ ਮੈਂ ਗੱਲ ਕਰੀ ਆ ਜੀ, ਜਿਹਦੀ ਸਰਕਾਰ ਆ ਜਾਂਦੀ ਆ ਉਹਦਾ ਹੱਥ ਉੱਤੇ ਹੋ ਜਾਂਦਾ ਵਾ। ਬਾਕੀ ਅਸੀਂ ਇਸ ਤਰ੍ਹਾਂ ਦਿਹਾੜੀ ਦੱਪੇ ਵਾਲੇ ਹੈਗੇ ਜੀ।
ਮੁਸ਼ਕਲ ਆਉਂਦੀ ਆ?
ਹਾਂਜੀ, ਮੁਸ਼ਕਲ ਆਉਂਦੀ ਹੈ। ਮੈਂ ਵੀ ਜਿਸ ਤਰ੍ਹਾਂ ਕਿਸੇ ਦੀ ਸਰਕਾਰ ਹੈ ਉਹਦਾ ਹੱਥ ਉੱਤੇ ਆ, ਜਿੱਦਾਂ ਮੰਨ ਲਾ ਤੁਹਾਡੀ ਆ ਜੇ, ਪਹਿਲੋਂ ਵੋਟਾਂ ਲੈਣਾ ਕੁਛ ਕਹਿਣਾ ਵਾ, ਮੁੜ ਕੇ ਕੁਛ ਕਰਨਾ ਵਾ, ਤੇ ਸੁਣਨੀ ਮੁੜ ਕੇ ਬਾਅਦ ਵਿੱਚ ਕਿਸੇ ਦੀ ਵੀ ਨਹੀਂ ਹੈਗੀ।
ਹੁਣ ਵੈਸੇ ਵੇਖਿਆ ਜਾਵੇ ਲੋਕ ਸਭਾ ਚੋਣਾਂ ਵਾ, ਹਰ ਇੱਕ ਲੀਡਰ ਜਿਹੜਾ ਆਉਂਦਾ ਪਿਆ ਘਰ, ਗੋਡੇ ਵੀ ਪੈਰੀ ਹੱਥ ਲਾਉਂਦਾ ਪਿਆ, ਹੱਥ ਵੀ ਜੋੜਦਾ,
ਲਾਉਂਦੇ ਆ ਉਦੋਂ ਬੜਾ ਕੁਛ ਕਰਦੇ ਆ, ਉਦੋਂ ਗੋਡੇ।
ਸਰਕਾਰ ਬਣ ਜਾਂਦੀ,
ਹਾਂਜੀ ਹਾਂਜੀ, ਉਦੋਂ ਹਾਂਜੀ ਹਾਂਜੀ, ਗੋਡੇ ਵੀ ਘੁੱਟਦੇ ਆ, ਪੈਰੀਂ ਹੱਥ ਵੀ ਲਾਉਂਦੇ ਆ ਵੀ ਸਭ ਕੁਝ ਕਰਾਂਗੇ ਤੁਹਾਡਾ। ਜਦੋਂ ਵੋਟ ਪੈ ਗਈ ਉਦੋਂ ਸਤਨਾਮ ਵਾਹਿਗੁਰੂ। ਹਾਂਜੀ, ਉਦੋਂ ਬੂਹਾ ਬੰਦ ਹੀ, ਘਰ ਨਹੀਂ ਹੈਗੇ। ਆ ਲਾ ਦਿਓ ਕੰਡੇ।
ਡਰਾਈਵਰ ਸਾਹਿਬ, ਕੋਈ ਆਉਂਦੀ ਸਰਕਾਰ ਦੀ ਯਾਦ?
ਆਨੂੰ ਤੇ ਕਿਸੇ ਦੀ ਨਹੀਂ ਆਉਂਦੀ, ਐਵੇਂ ਬਸ ਦਿਹਾੜੀ ਦੱਪੇ ਵਾਲੇ ਆ, ਦਿਹਾੜੀ ਲਾਉਣੀ ਆ, ਪਰ ਰਾਤ ਨੂੰ ਘਰ ਸੌਣ ਜਾਈਦਾ। ਸਾਨੂੰ ਕੋਈ ਫਾਇਦਾ ਨਹੀਂ, ਕੋਈ ਵੀ ਆ ਜੇ,
ਕੰਮ ਆਪਣਾ ਕਰ।
ਅਸੀਂ ਆਪਣਾ ਕਰਨਾ। ਮੇਰਾ ਖੁਦ ਦਾ ਪਿੰਡ ਦਾ ਵਾਸੀ, ਮੇਰਾ ਖੁਦ ਦਾ ਰਾਸ਼ਨ ਕਾਰਡ ਨਹੀਂ ਬਣਿਆ, ਮੈਂ ਕੀ ਕਹਾਂ।
ਲੋਕ ਵੀ ਮਿਲਦੇ ਪਏ ਆ। ਮੈਡਮ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਜ਼ਰੂਰ ਕਰਾਂਗੇ। ਕਹਿੰਦੇ ਕਿ ਵੋਟ ਤੇ ਨਹੀਂ ਪਾਈ, ਪਰ ਵਿਚਾਰ ਜ਼ਰੂਰ ਲੈ ਲੈਣੇ। ਮੈਮ, ਕਿੱਦਾਂ ਦੇ ਵਿਚਾਰ ਆ? ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ।
ਵੀਰੇ, ਮੈਂ ਕੁਛ ਨਹੀਂ ਦੱਸਣਾ ਚਾਹੁੰਦੀ, ਤੁਸੀਂ ਕਿਸੇ ਹੋਰ ਨਾਲ ਗੱਲ ਕਰ ਲਓ।
ਵੈਸੇ ਸਰਕਾਰ ਕਿੱਦਾਂ ਦੀ ਹੋਣੀ ਚਾਹੀਦੀ ਆ?
ਭਲਾ ਦੇ ਜਿੰਨੀਆਂ ਸਰਕਾਰਾਂ ਆਈਆਂ ਅੱਜ ਤੱਕ, ਕੋਈ ਵੀ ਚੱਜ ਦੀ ਸਵਾਰੀ ਤੇ ਹੈ ਹੀ ਨਹੀਂ ਵੀ ਕੋਈ ਤੇ ਕਿਹੜਾ ਕੰਮ ਕਰਦੀ ਨਹੀਂ ਹੈਗੀ। ਜੇ ਆਪਾਂ ਕਹਿ ਦਈਏ, ਮੇਰੇ ਅਕੋਰਡਿੰਗ ਸਰਕਾਰ ਨਾ ਹੀ ਹੋਵੇ ਤੇ ਹੋਵੇ, ਇੱਕ ਬਰੋਬਰ ਹੀ ਆ।
ਲੋਕਾਂ ਦੇ ਨਾਲ ਜਿਹੜੇ ਵਾਅਦੇ ਲੀਡਰ ਕਰ ਲੈਂਦੇ ਆ, ਮੁੜ ਕੇ ਉਹ ਵਾਅਦੇ ਪੂਰੇ ਨਹੀਂ।
ਵਾਕਈ ਨਹੀਂ ਹੁੰਦੇ, ਕਿਉਂਕਿ ਕਈਆਂ ਨੂੰ ਕਹਿੰਦੇ ਵੀ ਜੌਬਾਂ ਦੇਵਾਂਗੇ, ਜੌਬ ਕਿਸੇ ਨੂੰ ਮਿਲਦੀ ਨਹੀਂ ਪਈ ਅਜੇ ਤੱਕ। ਇੰਨੇ ਪੜ੍ਹੇ ਲਿਖੇ, ਕਿਸੇ ਨੇ ਐਮਏ ਕੀਤੀ, ਕਿਸੇ ਨੇ ਕੁਛ ਕੀਤੀ, ਸਾਰੇ ਤੁਰੇ ਫਿਰਦੇ ਫਾਲਤੂ ਵਿੱਚ। ਪੇਪਰ ਦੇਈਦੇ ਆ ਜਿਹੜੇ ਮਤਲਬ ਕਿ ਜਿਹੜੀ ਸਿਫਾਰਿਸ਼ ਵਗੈਰਾ ਹੁੰਦੀ ਉਹ ਪਾਸ ਕਰ ਦਿੰਦੇ ਆ, ਬਾਕੀ ਉਵੇਂ ਦੇ ਉਵੇਂ ਰਹਿ ਜਾਂਦੇ ਨੇ।
ਸਰਕਾਰ।
ਹਾਂ, ਸਿਫਾਰਿਸ਼ ਬਹੁਤ ਚੱਲਦੀ ਆ, ਪੈਸੇ ਦੇ ਕੇ ਕੋਈ ਰੱਖ ਲੈਂਦੇ ਨੇ, ਬਹੁਤ ਕੁਝ ਚੱਲਦਾ ਪਿਆ ਇਵੇਂ ਦਾ।
ਤੁਸੀਂ ਵੋਟਰ ਤੇ ਸਪੋਰਟਰ ਵੀ ਹੋ, ਵੋਟ ਪਾਈ ਹੈ ਤੱਕ?
ਮੈਂ ਤੇ ਬਿਲਕੁਲ ਨਾ ਪਾਉਂਗੀ ਵੀ ਨਹੀਂ ਤੇ ਨਾ ਪਾਉਣੀ ਹੈ।
ਕਾਰਨ?
ਕਿਉਂ ਵੋਟ ਪਾਈਏ? ਕਿਹੜਾ ਕੰਮ ਬਣਾਉਂਦੇ ਆ? ਲੋਕਾਂ ਨੂੰ ਘਰਾਂ ਘਰਾਂ ਚ ਕਣਕ ਮਿਲਦੀ ਆ, ਹੁਣ ਅਜੇ ਤੱਕ ਕਦੀ ਕਣਕ ਵੀ ਨਹੀਂ ਮਿਲੀ। ਇਹ ਸਾਰੇ ਸਰਪੰਚ ਆਪ ਖਾਈ ਜਾਂਦੇ ਆ, ਨਾਲ ਆਪਣੇ ਪਰਿਵਾਰਾਂ ਨੂੰ ਦੇਈ ਜਾਂਦੇ ਆ, ਜਿਹੜੇ ਆਪਣੇ ਮਿਲਦੇ ਜੁਲਦੇ ਹੈਗੇ ਆ, ਦੂਜੇ ਨੂੰ ਦਿੰਦੇ ਕੱਖ ਨਹੀਂ ਹੈਗੇ।
ਲੱਗਦਾ ਕਿ ਤੁਹਾਡੀ ਵੋਟ ਦੇ ਇੱਕ ਵੋਟ ਬੜੀ Punjab ਨੂੰ ਬਦਲ ਸਕਦੀ।
ਬਈ ਮੇਰੀ ਗੱਲ ਸੁਣੋ, ਬਦਲ ਸਕਦੀ। ਅੱਜ ਤੱਕ ਇੰਨੀਆਂ ਵੋਟਾਂ ਪਾਈਆਂ, ਕੀ ਬਦਲਿਆ? ਕੁਝ ਬਦਲਿਆ? ਨਸ਼ਾ ਤੇ ਕਿੰਨਾ ਵਧਿਆ ਵਿਆ ਹੋਇਆ, ਕੀ ਬਦਲਿਆ ਦੱਸੋ? ਤੁਹਾਨੂੰ ਲੱਗਾ ਕੁਝ ਬਦਲਿਆ? ਤੁਹਾਨੂੰ ਲੱਗਾ ਕੁਝ ਆਪਣੇ ਆਪ ਨੂੰ ਦੱਸੋ ਮੈਨੂੰ।
ਵਧੀਆ ਵਾ।
ਕੀ ਵਧੀਆ ਦੱਸੋ?
ਚਾਹੁੰਦੇ ਕੀ ਹੋ? ਸਰਕਾਰਾਂ ਦੇ ਹੱਥ ਜੋੜ ਕੇ ਬਈ ਹੁਣ
ਸਰਕਾਰਾਂ ਦੇ ਹੱਥ ਜੋੜ ਕੇ ਵੋਟਾਂ ਲੈ ਲੈਂਦੀਆਂ ਵਾ, ਬਾਅਦ ਚ ਕੋਈ ਕਿਸੇ ਦਾ ਕੰਮ ਨਹੀਂ ਸਾਰਦੀਆਂ।
ਪਰੇਸ਼ਾਨ ਹੋ ਗਏ।
ਪਰੇਸ਼ਾਨ ਜਿਹੜੇ ਗਰੀਬ ਉਹਨਾਂ ਪੁੱਛ ਕੇ ਦੇਖੋ ਕਿੰਨੇ, ਜਿਹਨਾਂ ਕੋਲ ਚਾਰ ਪੈਸੇ ਉਹ ਬੱਚੇ ਬਾਹਰ ਭੇਜ ਦਿੰਦੇ ਨੇ, ਜਿਨ੍ਹਾਂ ਕਿਹੜੇ ਖੁਦ ਹੈਗੇ ਸਰਕਾਰੀ ਜੌਬ ਕਰਦੇ ਆਪਣੇ ਬੱਚਿਆਂ ਨੂੰ ਨੌਕਰੀ ਦਵਾਈ ਜਾਂਦੇ ਨੇ, ਬਾਕੀ ਤਾਂ ਭੁੱਖੇ ਹੀ ਮਰਦੇ ਪਏ ਨੇ ਜਿਹਨਾਂ ਕੋਲ ਕੁਛ ਹੈ ਨਹੀਂ ਆ। ਤੇ ਜਿਹੜੇ ਜਿਵੇਂ ਮੰਨ ਲਓ ਕਿ ਦੂਜੀਆਂ ਕਾਸਟਾਂ ਨੂੰ ਕਈਆਂ ਨੂੰ ਜੌਬ ਵੀ ਮਿਲ ਜਾਂਦੀ ਆ, ਜਿਹੜੇ ਮੀਡੀਅਮ ਆ ਨਾ ਜੱਟ, ਜਿਹਨਾਂ ਕੋਲ ਕੋਈ ਪੈਲੀ ਵੀ ਨਹੀਂ ਹੈਗੀ ਜੱਟ ਆ, ਉਹਨਾਂ ਨੂੰ ਕੋਈ ਨੌਕਰੀ ਮਿਲਦੀ ਹੈ ਤੇ ਨਾ ਉਹ ਬਾਹਰ ਜਾਂਦੇ ਆ ਤੇ ਉਹ ਭੁੱਖੇ ਮਰਦੇ ਪਏ ਨੇ। ਹੱਦੋਂ ਵੱਧ ਮਜਬੂਰੀ ਨੇ।
ਇਹ ਵੋਟਰ ਤੇ ਸਪੋਰਟਰ ਵੀ ਨੇ, ਪਰ ਕਹਿੰਦੇ ਮੈਂ ਵੋਟ ਨਹੀਂ ਪਾਉਣੀ। ਵੋਟ ਇਸ ਕਰਕੇ ਸਰਕਾਰਾਂ ਤੋਂ ਮਨ ਭਰ ਗਿਆ। ਹੋਰ ਵੀ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ। ਮੈਡਮ ਲੱਗਦੇ ਜੌਬ ਤੋਂ ਆਏ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੋਟਾਂ ਆ ਗਈਆਂ ਜੀ, ਕਿੱਦਾਂ?
ਹਾਂਜੀ, ਇਹ ਸਾਡਾ ਅਧਿਕਾਰ ਹੈ, ਇਹ ਹਿਊਮਨ ਰਾਈਟ ਹੈ, ਅਸੀਂ ਜ਼ਰੂਰ ਵੋਟ ਪਾਵਾਂਗੇ ਕਿਉਂਕਿ ਇਹ ਸਾਡੇ ਹੱਥ 'ਚ ਹੈਗਾ। ਇਹੀ ਸਰਕਾਰਾਂ ਸਾਡੇ ਤੋਂ ਹੀ ਬਣਦੀਆਂ ਨੇ ਤੇ ਸਾਡੇ ਤੋਂ ਹੀ ਡਿੱਗਦੀਆਂ ਨੇ।
ਕਿੱਦਾਂ ਦੀ ਸਰਕਾਰ ਹੋਣੀ ਚਾਹੀਦੀ?
ਸਰਕਾਰ ਉਹੋ ਜਿਹੀ ਹੋਣੀ ਚਾਹੀਦੀ ਹੈ ਜਿਹੜੀ ਹਿਊਮਨ ਬੀਇੰਗ ਨੂੰ ਸਮਝ ਸਕੇ, ਹੈ ਨਾ, ਵੀ ਉਹਦੀ ਭਲਾਈ ਵਾਸਤੇ, ਕਿਉਂਕਿ ਵੈਲਫੇਅਰ ਵਾਸਤੇ ਹੀ ਤੇ ਮਿਨਿਸਟਰੀ ਆਉਂਦੀ ਹੈ। ਸੋ ਇਸ ਕਰਕੇ ਚੰਗੀ ਸਰਕਾਰ ਆਉਣੀ ਚਾਹੀਦੀ ਹੈ, ਸਭ ਦਾ ਹੀ ਭਲਾ ਹੋਣਾ ਚਾਹੀਦਾ ਹੈ, ਚਾਹੇ ਉਹ ਬਜ਼ੁਰਗ ਨੇ, ਚਾਹੇ ਉਹ ਨੌਜਵਾਨ ਨੇ ਤੇ ਚਾਹੇ ਉਹ ਛੋਟੇ ਵਿਦਿਆਰਥੀ ਨੇ, ਸਾਰਿਆਂ ਦਾ ਹੀ ਸੋਚਣਾ ਚਾਹੀਦਾ।
ਕਈ ਲੋਕ ਕਹਿੰਦੇ ਕਿ ਅਸੀਂ ਵੋਟ ਨਹੀਂ ਪਾਉਣੀ, ਲੱਗਦਾ ਕਿ ਵੋਟ ਤੇ ਪਾਉਣੀ ਚਾਹੀਦੀ।
ਵੋਟ ਜ਼ਰੂਰ ਪਾਣੀ ਚਾਹੀਦੀ ਹੈ। ਇੱਕ ਵੋਟ ਦੇ ਨਾਲ ਵੀ ਬਹੁਤ ਫਰਕ ਪੈਂਦਾ ਹੈ। ਕਹਿੰਦੇ ਕਿ ਜੇਕਰ ਕੋਈ ਜਿਵੇਂ ਹੁਣ ਆਪਾਂ ਮੈਚ ਦੇਖਦੇ ਹਾਂ, 99 ਤੇ ਜਾ ਕੇ ਜਿਹੜਾ ਹੈ ਉਹ ਹਾਰ ਜਾਂਦਾ ਹੈ ਤੇ ਫਿਰ ਵੀ ਉਹਦੀ ਸੈਂਚੁਰੀ ਨਹੀਂ ਬਣਦੀ, ਉਹ ਇੱਕ ਬਾਲ ਨਾਲ ਹੀ ਨਾ। ਤੇ ਇਹ ਇਸੇ ਤਰੀਕੇ ਨਾਲ ਮੈਂ ਇਹ ਕਹਿ ਸਕਦੀ ਹਾਂ ਕਿ ਇੱਕ ਵੋਟ ਵੀ ਬਹੁਤ ਇੰਪੋਰਟੈਂਟ ਹੈ। ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ ਪਾਣੀ ਚਾਹੀਦੀ ਹੈ। ਜੇਕਰ ਅਸੀਂ ਇਹ ਕਦਮ ਨਹੀਂ ਚੁੱਕਾਂਗੇ ਤੇ ਫਿਰ ਜਿਹੜਾ ਜੇਕਰ ਕੱਲ ਨੂੰ ਕੁਝ ਨਹੀਂ ਸਾਡੇ ਲਈ ਬਣਦਾ ਤੇ ਇਹਦੇ ਲਈ ਅਸੀਂ ਖੁਦ ਜ਼ਿੰਮੇਵਾਰ ਹਾਂ ਫਿਰ। ਹਾਂਜੀ।
ਵੈਸੇ ਅੰਮ੍ਰਿਤਸਰ ਦੀ ਜੇ ਗੱਲ ਕੀਤੀ ਜਾਏ, ਤੁਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, ਕਿਹੜੇ ਕਿਹੜੇ ਕੰਮ ਵੈਸੇ ਪੈਂਡਿੰਗ ਤੁਹਾਨੂੰ ਦਿਖਦੇ? ਤੁਸੀਂ ਤੇ ਬੱਸ ਦੇ ਸਫ਼ਰ ਵੀ ਕਰਦੇ ਹੋ।
ਹਾਂਜੀ, ਦੇਖੋ, ਇਹ ਤੇ ਜਿਹਦੇ ਕੋਲ ਮਹਿਕਮਾ ਹੁੰਦਾ ਨਾ, ਉਹਨੂੰ ਜ਼ਿਆਦਾ ਪਤਾ ਹੁੰਦਾ ਕਿ ਮੇਰੇ ਕਿਹੜੇ ਕੰਮ ਪੈਂਡਿੰਗ ਹੈ। ਅਸੀਂ ਨਹੀਂ ਕਰ ਸਕਦੇ, ਅਸੀਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ।
ਪਬਲਿਕ ਤੇ ਰੋਡ ਤੇ ਚੱਲਦੀ ਹੈ,
ਭਾਵੇਂ ਚੱਲਦੀ ਹੈ, ਅਸੀਂ ਕਿੱਦਾਂ ਕਹਿ ਸਕਦੇ ਹਾਂ? ਕਿਉਂਕਿ ਜਿਹੜਾ ਬੰਦਾ ਜਾਂ ਜਿਹੜਾ ਇਨਸਾਨ ਜਿਹੜੀ ਸੀਟ ਤੇ ਬੈਠਾ ਹੁੰਦਾ ਨਾ, ਉਹਨੂੰ ਪਤਾ ਹੁੰਦਾ ਕਿ ਮੇਰਾ ਬਜਟ ਕਿਸ ਹਿਸਾਬ ਨਾਲ ਹੈ, ਉਹ ਉਸ ਹਿਸਾਬ ਨਾਲ ਇੰਪਲੀਮੈਂਟ।
ਉਹ ਤਾਂ ਕਦੀ ਨਹੀਂ ਮੰਨਦਾ ਕਿ ਮੇਰੇ ਕੰਮ ਆ ਪੈਂਡਿੰਗ ਹੈ।
ਨਹੀਂ, ਪਤਾ ਹੁੰਦਾ ਹਰੇਕ ਇਨਸਾਨ ਨੂੰ ਪਤਾ, ਸਾਨੂੰ ਪਤਾ ਹੁੰਦਾ ਨਾ ਸਾਡੇ ਘਰਾਂ ਦੇ ਕਿੰਨੇ ਕੰਮ ਪੈਂਡਿੰਗ ਪਏ ਆ।
ਲੀਡਰ ਨਹੀਂ ਮੰਨਦੇ।
ਇਹ ਅਸੀਂ ਕਿੱਦਾਂ ਕਹਿ ਸਕਦੇ ਹਾਂ? ਕਿਸੇ ਦੇ ਮਨ ਦੀ ਆਵਾਜ਼ ਅਸੀਂ ਨਹੀਂ ਸੁਣ ਸਕਦੇ।
ਕਈ ਲੋਕ ਇੱਥੇ ਗੱਲ ਕਰ ਰਹੇ ਨੇ ਕਿ ਜਿਹੜਾ ਮੰਤਰੀ ਆ ਤਾਂ ਮੰਤਰੀ ਦਾ ਮੁੰਡਾ ਮੰਤਰੀ ਬਣੂਗਾ।
ਇਹ ਜ਼ਰੂਰੀ ਤੇ ਨਹੀਂ ਹੈ, ਮੇਰੇ ਖਿਆਲ ਨਾਲ ਤੇ ਨਹੀਂ ਜ਼ਰੂਰੀ। ਬਾਕੀ ਹਰੇਕ ਦਾ ਆਪਣਾ ਆਪਣਾ ਵਿਊ ਪੁਆਇੰਟ ਹੈ, ਪਰ ਮੇਰੇ ਖਿਆਲ ਨਾਲ ਇਦਾਂ ਨਹੀਂ ਹੈ।
ਲਾਸਟ ਸਵਾਲ, ਸਰਕਾਰ ਕਿੱਦਾਂ ਦੀ ਹੋਣੀ ਚਾਹੀਦੀ?
ਜਿਵੇਂ ਹੁਣ ਜੇ ਕੋਈ ਇੱਕ ਚਾਹ ਬਣਾਉਣ ਵਾਲੇ ਵੀ ਤੇ ਮਿਨਿਸਟਰੀ ਤੱਕ ਪਹੁੰਚੇ ਹੀ ਸੀ ਨਾ, ਉਹਨੇ ਕਦੀ ਸੋਚਿਆ ਸੀ? ਜਾਂ ਅਸੀਂ ਆਪਣੇ ਬੱਚਿਆਂ ਬਾਰੇ ਸੋਚ ਸਕਦੇ ਹਾਂ ਕਿ ਸਾਡੇ ਬੱਚੇ, ਜੇ ਮੈਂ ਟੀਚਰ ਹਾਂ ਤੇ ਮੇਰਾ ਬੱਚਾ ਟੀਚਰ ਬਣੇਗਾ? ਇਹ ਉਹਦੀ ਲਾਈਕਿੰਗ ਦੇ ਉੱਤੇ ਡਿਪੈਂਡ ਕਰਦਾ ਹੈ, ਉਹਦੇ ਇੰਟਰਸਟ ਦੇ ਉੱਤੇ ਡਿਪੈਂਡ ਕਰਦਾ ਹੈ, ਅਦਰਵਾਈਜ਼ ਨਹੀਂ।
ਬਿਲਕੁਲ ਜੀ, ਬਹੁਤ ਸੋਹਣੇ ਵਿਚਾਰ ਨੇ ਮੈਡਮ ਦੇ ਕਿ ਵੋਟ ਪਾਉਣੀ ਚਾਹੀਦੀ ਆ, ਕਿਉਂਕਿ ਵੋਟ ਦਾ ਸਹੀ ਇਸਤੇਮਾਲ ਹੁੰਦਾ ਵਾ ਤੇ ਸੋਚ ਸਮਝ ਕੇ ਸਾਨੂੰ ਵੋਟ ਪਾਉਣੀ ਚਾਹੀਦੀ ਆ। ਪਰ ਹੁਣ ਸਵਾਲ ਇਹ ਆ ਕਿ ਲੋਕ ਤੇ ਸਰਕਾਰਾਂ ਬਾਰੇ ਸੋਚ ਲੈਂਦੇ ਨੇ, ਪਰ ਸਰਕਾਰਾਂ ਲੋਕਾਂ ਬਾਰੇ ਕਿਉਂ ਨਹੀਂ ਸੋਚਦੀਆਂ? ਇਹ ਵੀ ਇੱਕ ਪੁਆਇੰਟ ਹੈਗਾ। ਲੋਕ ਕਹਿੰਦੇ ਨੇ ਕਿ ਸਰਕਾਰਾਂ ਨੇ ਜਦੋਂ ਵੋਟ ਮੰਗਣੀ ਆ, ਲੀਡਰਾਂ ਨੇ ਵੋਟ ਮੰਗਣੀ ਆ, ਕੁੰਡੀ ਖੜਕਾਈ ਜਾਂਦੀ ਆ, ਹੱਥ ਜੋੜੇ ਜਾਂਦੇ ਨੇ ਕਿ ਸਾਨੂੰ ਵੋਟ ਬਣਾਓ, ਇੱਕ ਵਾਰੀ ਚੁਣੋ ਤੇ ਅਸੀਂ ਪੰਜਾਬ ਦਾ ਤੇ ਜਾਂ ਜਿਹੜੇ ਜ਼ਿਲ੍ਹੇ ਦੇ ਉਹ ਹੈਗੇ ਨੇ ਉਹਦਾ ਬਦਲਾਵ ਕਰਾਂਗੇ। ਪਰ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕਿਹਦੀ ਪ੍ਰਜਾ ਬਣਦੀ ਆ, ਲੋਕਾਂ ਦੇ ਹਿੱਤ ਦੇ ਵਿੱਚ ਕਿਹੜੀ ਸਰਕਾਰ ਆਉਂਦੀ ਹੈ ਤੇ ਲੋਕ ਕਿਹਨੂੰ ਚਾਹੁੰਦੇ ਨੇ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਲਿਵਿੰਗ ਇੰਡੀਆ ਦੇ ਵੱਲੋਂ ਕੀ ਕਹਿੰਦੀ ਜਨਤਾ ਪ੍ਰੋਗਰਾਮ ਦੇ ਵਿੱਚ ਹਰ ਇੱਕ ਬੱਸ ਦੇ ਵਿੱਚ ਜਾ ਕੇ ਹਰ ਇੱਕ ਸਵਾਰੀ ਦੇ ਨਾਲ ਗੱਲਬਾਤ ਕੀਤੀ, ਹਰ ਇੱਕ ਸਵਾਰੀ ਦੇ ਵੱਲੋਂ ਆਪਣੇ ਆਪਣੇ ਜਿਹੜੇ ਵਿਚਾਰ ਸਾਂਝੇ ਕੀਤੇ ਗਏ। ਕੈਮਰਾਮੈਨ ਮਨੋਜ ਦੇ ਨਾਮ Majinder Singh, Living India News, Amritsar. Lok Sabha 2024 ਨੂੰ ਲੈ ਕੇ ਹਰ ਇੱਕ ਪਾਰਟੀ ਗਰਾਊਂਡ ਜ਼ੀਰੋ ਤੋਂ ਉੱਪਰ ਰਹੀ ਆ, ਲੋਕਾਂ ਦੇ ਵਿੱਚ ਵਿਜੇ ਰੱਖ ਰਹੀ ਆ, ਪਰ ਲੋਕ ਕੀ ਸੋਚਦੇ ਨੇ ਸਰਕਾਰਾਂ ਬਾਰੇ, ਇਹ ਪੂਰੀ ਜਾਣਕਾਰੀ ਲੈਣ ਵਾਸਤੇ ਅਸੀਂ ਇੱਕ ਬੱਸ ਦੇ ਵਿੱਚ ਸਵਾਰ ਹੈਗੇ, ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ ਜੀ?
ਕਵਲਜੀਤ ਕੌਰ।
ਕੀ ਜੌਬ?
ਹਾਂਜੀ।
ਤੁਸੀਂ ਵੋਟਰ ਦੇ ਸਪੋਰਟਰ ਹੋ, ਐਰ ਕੀ ਕੀ ਸੋਚਿਆ?
ਇਸ ਵਾਰੀ ਤਾਂ ਇਹੀ ਸੋਚਿਆ ਕਿ ਕਿਸੇ ਨੂੰ ਵੀ ਵੋਟ ਨਹੀਂ ਦੇਣੀ, ਕਿਉਂਕਿ ਕੋਈ ਮਤਲਬ ਜਿਵੇਂ ਅਸੀਂ ਪ੍ਰਾਈਵੇਟ ਜੌਬ ਕਰਦੇ ਹਾਂ, ਕੋਈ ਸਾਡਾ ਫਿਊਚਰ ਨਹੀਂ ਆ, ਕੋਈ ਗਵਰਨਮੈਂਟ ਵੈਕੈਂਸੀਜ਼ ਨਹੀਂ ਹੈਗੀਆਂ। ਵੈਕੈਂਸੀਜ਼ ਦੇ ਨਾਂ ਤੇ ਸਿਰਫ ਇੱਕ ਫੰਡ ਲਿਆ ਜਾਂਦਾ ਆ, ਜੌਬਸ ਨਹੀਂ ਦਿੱਤੀਆਂ ਜਾਂਦੀਆਂ। ਜਿਵੇਂ ਨਰਸਿੰਗ ਚ ਆ, ਹਮੇਸ਼ਾ ਵੈਕੈਂਸੀਜ਼ ਨਿਕਲਦੀਆਂ ਆ, ਪਰ ਇਸ ਵਾਰੀ ਜਿਵੇਂ ਸੀਐਚਓ ਦੀਆਂ ਵੈਕੈਂਸੀਜ਼ ਆ, 21 ਦੀਆਂ ਵੈਕੈਂਸੀਜ਼ ਨਿਕਲੀਆਂ ਆ, ਉਹਨਾਂ ਦਾ ਕੋਈ ਅਜੇ ਤੱਕ ਰਿਜ਼ਲਟ ਨਹੀਂ ਆਇਆ। ਅਗਰ ਕੋਈ ਰਿਜ਼ਲਟ ਆਏਗਾ ਤਾਂ ਉਸ ਤੋਂ ਅੱਗੇ ਫਰਦਰ ਕੁਝ ਹੋਏਗਾ, ਉਹਨਾਂ ਦਾ ਕੁਝ ਵੀ ਨਹੀਂ ਹੈਗਾ ਇਦਾਂ ਦਾ।
ਸਰਕਾਰ ਕਹਿ ਰਹੀ ਹੈ ਧੜਾ ਧੜ ਨੌਕਰੀਆਂ ਦੇ ਰਹੇ ਆ ਜੀ।
ਪਤਾ ਨਹੀਂ ਕਿੱਥੇ ਦੇਈ ਜਾਂਦੇ ਆ, ਸਾਨੂੰ ਤੇ ਮਿਲਦੀਆਂ ਨਹੀਂ ਆ।
ਲੱਗਦਾ ਕਿ ਜਿਹੜੇ ਭਰਤੀ ਹੋ ਗਏ ਉਹ ਪੁਲ ਬੰਨਣਗੇ ਸਰਕਾਰਾਂ ਦੇ।
ਬਿਲਕੁਲ, ਮਤਲਬ ਜਿਹੜੇ ਇੱਕ ਵਾਰੀ ਜੌਬ 'ਚ ਚਲ ਗਏ ਆ, ਗਵਰਨਮੈਂਟ ਜੌਬ 'ਚ ਚਲ ਗਏ ਆ, ਹਸਪੀਟਲ ਦੇ ਵਿੱਚ ਚਲ ਗਏ ਆ ਵੀ 80-80 ਹਜ਼ਾਰ, 1-1 ਲੱਖ ਰੁਪਇਆ ਜੌਬ ਲੈਂਦੇ ਆ ਵੀ, ਉਮਰ ਉਹਨਾਂ ਦੀ ਹੋ ਗਈ ਆ 70-70 ਸਾਲ, ਉਹ ਰਿਟਾਇਰ ਹੋਣਗੇ ਤੇ ਨਵਿਆਂ ਨੂੰ ਜਗ੍ਹਾ ਮਿਲਣੀ ਆ। ਕੁਛ ਇਦਾਂ ਦਾ ਹੈ ਨਹੀਂ ਆ।
ਤੇ ਕਿੱਦਾਂ ਦੀ ਸਰਕਾਰ ਚਾਹੁੰਦੇ ਵੈਸੇ?
ਮੈਂ ਤੇ ਉਹ ਸਰਕਾਰ ਚਾਹੁੰਦੀ ਆ ਜਿਹੜੀ ਯੂਥ ਨੂੰ ਅੱਗੇ ਲੈ ਕੇ ਆਵੇ, ਕਿਉਂਕਿ ਜਿਹੜਾ ਸਾਡਾ ਯੂਥ ਅੱਜ ਕੱਲ੍ਹ ਨਸ਼ਿਆਂ 'ਚ ਜਾ ਰਿਹਾ ਆ, ਉਹ ਕਿਉਂ ਜਾ ਰਿਹਾ, ਇਹਦਾ ਰੀਜ਼ਨ ਕੀ ਆ? ਕਿਉਂਕਿ ਉਹਨਾਂ ਨੂੰ ਡਿਪਰੈਸ਼ਨ ਆ। ਇੰਨੀਆਂ ਇੰਨੀਆਂ ਡਿਗਰੀਆਂ ਡਿਪਲੋਮੇ ਲੈ ਕੇ ਤੇ ਉਹ ਕਿਉਂ ਨਸ਼ਿਆਂ 'ਚ ਜਾ ਰਿਹਾ? ਸਰਕਾਰ ਨੂੰ ਉਹਦਾ ਰੀਜ਼ਨ ਲੱਭਣਾ ਚਾਹੀਦਾ ਹੈ। ਸੈਕੰਡਲੀ, ਮੈਂ ਇਹ ਕਹਿੰਨੀ ਆ ਕਿ ਅਗਰ ਕਹਿੰਦੇ ਆ ਕਿ ਮਤਲਬ ਨਸ਼ਾ ਬੰਦ ਨਹੀਂ ਹੁੰਦਾ। ਕਿਉਂ ਨਹੀਂ ਨਸ਼ਾ ਬੰਦ ਹੁੰਦਾ? ਅਗਰ ਮੋਦੀ ਸਰਕਾਰ ਇੱਕ ਦਿਨ 'ਚ ਨੋਟਬੰਦੀ ਕਰ ਸਕਦੀ ਤੇ ਨਸ਼ੇ ਕਿਉਂ ਨਹੀਂ ਬੰਦ ਕਰ ਸਕਦੀ? ਨਸ਼ਾ ਸਰਕਾਰਾਂ ਵਿਕਾਉਂਦੀਆਂ।
ਬਿਲਕੁਲ ਜੀ, ਲੋਕਾਂ ਦੇ ਹਿੱਤ 'ਚ ਸਰਕਾਰ ਲੋਕ ਚਾਹੁੰਦੇ ਨੇ ਤੇ ਲਿਵਿੰਗ ਇੰਡੀਆ ਦੇ ਵੱਲੋਂ ਇੱਕ ਬੱਸ ਦੇ ਵਿੱਚ ਸਫ਼ਰ ਕੀਤਾ, ਉਸ ਸਫ਼ਰ ਥਰਾਈ ਲੋਕਾਂ ਨੇ ਆਪਣੇ ਵਿਚਾਰ ਰੱਖੇ ਨੇ। ਸਰਕਾਰ ਉਹ ਚਾਹੀਦੀ ਹੈ ਜਿਹੜੇ ਲੋਕਾਂ ਦੇ ਹਿੱਤ 'ਚ ਗੱਲ ਕਰੇ। ਕੈਮਰਾਮੈਨ ਮਨੋਜ ਦੇ ਨਾਮ Manjinder Singh, living India news, Amritsar.